ਬਹੁਤ ਸਿਖਾ ਦਿੰਦੀ ਬਹੁਤ।
ਬਹੁਤ ਹੈ ਆਉਣਾ ਆ।
ਪੈਸੇ ਆਉਣੇ ਕਿ ਖਾਣੇ ਆ? ਇੱਧਰਲੇ ਹੱਥ ਚੋਂ ਦਿੰਦੇ, ਇੱਧਰਲੇ ਹੱਥ ਚ ਨੂੰ ਜਾਂਦੇ ਨੇ।
ਜਾਂਦੇ ਹੁੰਦੇ
ਇਹ ਫੇਰ ਤਾਂ ਮੇਰੇ ਕੋਲ ਕਿੱਥ ਖਾ ਆਉਣੇ ਆ ਪੈਸੇ, ਕਿੱਥੇ ਖਾਜ ਹੋਰ ਕਰ ਲਾ।
ਆ। ਕਿਆ ਪਤਾ ਸ਼ਾਮ ਤੱਕ ਆਇਆ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀ ਜੀ ਮੇਰੇ ਹੱਥ 'ਚ ਖਾ ਜਾਂਦੀ ਹੈ। ਕਈਆਂ ਨੇ ਕਹਿਣਾ ਸੰਦੀਪ ਓਵਰ ਐਕਟਿੰਗ ਕਰਦੀ ਹੈ। ਕਈ ਭੈਣ ਭਾਈ ਮੈਨੂੰ ਇੰਨੇ ਪਿਆਰ ਕਰਦੇ ਆ ਵਿਕਰਮ ਸਿੰਘ, ਪਤਾ ਕੀ ਕਹਿੰਦੇ? ਸੰਦੀਪ ਬਹੁਤ ਟੱਪਦੀ ਆ, ਸੰਦੀਪ ਬਹੁਤ ਰੌਲਾ ਪਾਉਂਦੀ ਆ, ਸੰਦੀਪ ਬਹੁਤ ਚੀਕਦੀ ਆ।
ਹੈਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ।
ਆ ਦੇਖੋ,
ਮੈਂ ਹੈਗਾ ਬੈਕ ਕੈਮਰੇ ਤੇ ਜੀ।
ਇਹ ਕਿੱਧਰ ਨੂੰ ਕਰਤਾ ਹੈ?
ਇਹ ਪਤਾ ਨਹੀਂ ਕਿੱਧਰ ਨੂੰ ਗਿਆ ਕਰਤਾ ਉਹਨੇ। ਤੂੰ ਭਾਬੀ, ਤੂੰ ਸਤਿ ਸ੍ਰੀ ਅਕਾਲ ਬੁਲਾ ਦੇ ਲੈ ਇੱਧਰ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।
ਉਹ ਉਹ ਉਹ
ਐ ਇਹ ਤਾਂ ਕਹਿੰਦੀ ਮੇਰੇ ਹੱਥ 'ਚ ਖਾਜ ਹੁੰਦੀ ਹੈ, ਮੇਰਾ ਤਾਂ ਗੋਡਾ ਬਹੁਤ ਦੁਖਦਾ ਹੈ।
ਸਾਰਾ ਕੁਝ
ਨੀ ਭੈਣੇ ਮਿੱਟੀ 'ਚ ਲਿਬੜ ਕੇ ਆ ਗਈ ਨੀ ਮੈਂ ਮਰ ਜਾ, ਬੁੱਗੀਆਂ ਚੁੱਗੀਆਂ, ਹਾਏ ਹਾਏ ਨਾ
ਅੱਜ ਗੋਡੇ ਨੂੰ ਹਾਂ, ਗੋਡੇ ਦੁਖ ਰਹੇ। ਅੰਦਰ ਆ ਰੀਤ ਮੇਰੀ ਸਤਿ ਸ਼੍ਰੀ ਅਕਾਲ।
ਖੇਲ ਕੇ ਆਈ। ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ। ਮੈਂ ਨਹੀਂ, ਇਹ ਖੇਲ ਕੇ ਆਈ ਆ। ਉੱਧਰ ਬੀਬੀ ਨੂੰ ਵੀ ਮਿਲੋ ਜੀ ਪਿੱਛੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ। ਅੱਜ ਜੀ ਨਾ ਆਪਣੀ
ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਇਹਨਾਂ ਨੂੰ। ਕਹਿੰਦੇ ਹੁੰਦੇ।
ਬੋਬੀ ਰੋਪੜ ਆਈ ਸੀ ਤੇ ਮੈਨੂੰ ਇੱਕ ਦਿਨ ਦੇ ਨਹੀਂ ਮਿਲਣਾ।
ਹਾਂਜੀ।
ਸਭ ਠੀਕ ਠਾਕ।
ਸਾਰੇ ਠੀਕ ਠਾਕ ਆ ਜੀ।
ਨਹੀਂ ਇੱਧਰ।
ਤੇ ਰੀਤ ਚੱਕ ਲਈ ਆਪਣਾ ਸਾਰੇ ਆ ਪੈਨਸਲਾਂ ਪੂੰਸਲਾਂ, ਸਿਰ 'ਚ ਮਿੱਟੀ ਤਾਂ ਪੈਣੀ ਓ ਹੁਣ ਤੇ ਮਿੱਟੀ 'ਚ ਖੇਲਣਗੇ, ਖੇਲ ਕਿਤੇ ਨਹੀਂ।
ਸਿਰ 'ਚ ਵੀ ਮਿੱਟੀ ਪਾਣੀ।
ਹਾਂ, ਤੂੰ ਨਲਾ ਦੀ ਗਿਆ ਮੈਨੂੰ। ਹਾਂ, ਉਹੀ ਕੁੱਟੀ ਜਾਂਦੀ ਹੈ।
ਅੱਛਾ ਅੱਛਾ ਅੱਛਾ।
ਹਾਂ, ਇਹਨੂੰ ਦੁੱਧੂ ਕਾਹਤੋਂ ਨਹੀਂ ਬੁਲਾਇਆ? ਉਹਨੂੰ ਪਿਲਾਤਾ ਕਾਕੇ ਨੂੰ। ਹੈਂ, ਦੱਸ।
ਇਹ ਵੱਡੀ ਹੋ ਗਈ,
ਹਾਂ, ਉਹ ਕਾਕ ਹੈਂ
ਮੁੱਕ ਗਿਆ, ਖਤਮ ਹੋ ਗਿਆ।
ਸੌਂ ਗਿਆ ਬਈ ਛੋਟਾ ਜਿਹਾ।
ਹਾਂ ਸਹੀ ਗੱਲ ਬਈ। ਬਈ ਅਸੀਂ ਤਾਂ ਬਹੁਤ ਜ਼ੋਰ ਲਾ ਲਿਆ, ਮੈਂ ਬੀਬੀ ਨੇ ਵੀ ਤੂੰ ਸੌਂ ਜਾ, ਨਲਾ ਵੀ ਲੱਤਾ, ਦੁੱਧ ਵੀ ਪਿਲਾਤਾ, ਪਰ ਸੌਂ ਲਿਆ ਸੀਗਾ, ਐ ਤਾਂ ਨਹੀਂ ਵੀ ਸੁੱਤਾ ਨਹੀਂ।
ਹੂੰ, ਹੂੰ,
ਫੇਰ ਇਹ ਉੱਠ ਖੜਿਆ, ਫੇਰ ਇਹ ਹਰੀ ਹਰੀ ਭਾਬੀ ਦੀ ਗੋਦੀ 'ਚ ਚੁੱਪ ਹੋਇਆ।
ਹੂੰ।
ਦੇਖ ਲੈ।
ਆਕਣਾ ਕਈ।
ਜ਼ੋਰ ਅਸੀਂ ਤਿੰਨਾਂ ਨੇ ਲਾ ਲਿਆ।
ਹਾਂ, ਜ਼ੋਰ ਤੇ ਨਾ ਲਾ ਲਿਆ, ਪਰ
ਹਾਂ, ਸਾਰੇ ਸਾਡੇ ਕੋਲ ਟੀ ਟੀ ਜੀ ਕਰੀ ਹੋ ਗਿਆ ਇਹ।
ਠੀਕ ਹੀ ਕਰਿਆ ਮੇਰੇ ਪੁੱਤ ਤੇ ਸੁੱਤਾ ਪਿਆ।
ਚਲੋ
ਤੈਨੂੰ ਢੰਗ ਆ, ਕਿੰਨੇ ਨਿਆਣੇ ਪਾਲਤੇ ਤਾਂ ਪਹਿਲਾਂ ਮੈਨੂੰ ਇਹ ਦੱਸ।
ਤੇਰੇ ਪਾਸ ਤੇ ਸਾਰੀ ਮਾਲਾ ਪਾ,
ਫੇਰ ਸਾਰੀ ਬਾਤ ਬਾਕੀ ਗੱਲ ਸਹੀ ਆ।
ਸਾਰੀ ਮਾਲਾ ਦੇ ਪਾ ਤੇ
ਹਾਂ।
ਆਏ ਕਿਆ ਕਰਦੀ ਆ?
ਮੈਂ ਪੁੱਛਦੀ ਆ ਵੀ ਕੌਣ ਕੌਣ ਪਾਲਿਆ।
ਰੀਤ, ਕਰਨ, ਜੈਸਮੀਨ, ਸਾਡੇ ਘਰ ਚ ਤਾਂ ਤਿੰਨ ਤਾਂ ਸਾਡੇ ਘਰ ਦੇ ਜਵਾਕ ਹੋ ਗਏ, ਬੌਬੀ ਵੀ।
ਬੋਬੀ ਚਾਰ ਤੇ ਬੋਬੀ ਬਹੁਤ ਨਲਾਇਆ ਨੇ,
ਗੋਬੀ ਗੋਬੀ ਦਾ ਬਹੁਤ
ਹਾਂ, ਕਿਆ ਪਾੜਦੀ ਫਿਰੀ ਜਾਂਦੀ ਹੈ।
ਇਹਨੂੰ ਨਹੀਂ ਹੈਗਾ ਇੰਨਾ ਨਲਾਇਆ ਜਿੰਨਾ ਬੋਬੀ ਨਲਾਇਆ।
ਦੁਪਹਿਰੇ ਕਸਾਰ ਬਣਾਇਆ ਦੁਸਹਿਰੇ ਨੂੰ ਕਸਾਰ।
ਹਾਂ
ਮੈਂ ਆਵਾਂ ਉਧਰ ਚਲੀ। ਮੈਂ ਕਿਹਾ ਤੂੰ ਇੱਥੇ? ਕਹਿੰਦਾ ਕਹਿੰਦਾ ਇੱਥੇ ਹੀ। ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਕਸਾਰ ਨਹੀਂ ਬਣਾ ਕੇ ਦਿੰਦੀ। ਮੈਂ ਕਿਹਾ ਕੌਣ? ਕਹਿੰਦਾ ਮੰਮੀ। ਮੈਂ ਕਿਹਾ ਲਿਆ ਡੰਡਾ ਚੱਕ ਕੇ ਮੰਮੀ ਕੋਲ ਪਹਿਲਾਂ ਕਸ- ਡੰਡਾ ਫੇਰਾ, ਫੇਰ ਕਸਾਰ ਬਣਾਇਆ ਤੈਨੂੰ।
ਹਾਂ
ਜਾ ਨਾ, ਜਾ ਖੋਲ ਲਾ।
ਹੈਂ, ਉਹੀ ਬਣਾ ਕੇ ਅਸੀਂ ਪੂਰੇ ਖਾ ਉਹਦੇ ਚ ਅਹ, ਦੇ- ਦੇਗੀ ਜਿਹੇ ਚ ਭੁੰਨਿਆ ਆਟਾ, ਉਹੀ ਬਣਾ ਕੇ ਖਾ ਲਿਆ, ਲਾ ਕੇ ਖਾਣਾ।
ਹਾਂ ਹਾਂ ਹੂੰ
ਲਿਆ।
ਚੱਲ ਨੇਤਰ ਹੱਸਣ ਲੱਗ ਗਿਆ ਆ ਕੇ, ਕਹਿੰਦਾ ਉਹ ਦੇਤਾ ਬਸ ਇੰਨਾ ਕੇ ਬਣਾਇਆ। ਕਹਿੰਦਾ ਕੜਾਹ ਤਾਂ ਬੜਾ ਸਵਾਦ ਬਣਾਇਆ ਹੋਇਆ। ਕਹਿੰਦਾ ਇੰਨਾ ਕੇ ਬਣਾਇਆ। ਮੈਂ ਕਿਹਾ ਅਸੀਂ ਤਾਂ ਆਪਣੇ ਜੋਗਾ ਬਣਾਇਆ, ਖਾ ਲਿਆ ਬਣਾ।
ਹੂੰ
ਹਾਂ, ਹੋਰ ਕੀ ਆ।
ਇਹ ਤਾਂ ਆਪਣੀ ਦਾਦੀ ਦੀ ਗੋਦੀ 'ਚ ਵੀ ਨਹੀਂ ਟਿਕਿਆ, ਦੇਖ ਲੈ ਕਿੱਕਣਾ ਸੁੱਤਾ ਪਿਆ।
ਹਾਂ, ਸੁੱਤਾ ਪਿਆ। ਹਾਂ, ਦੇਖ ਲੈ, ਦੇਖ ਲੈ ਲੈ।
ਬਾਲ ਦੇਖ ਲੈ ਕਾਲੇ ਸ਼ਾਹ, ਇਹ ਕਿਸ ਇਹਨਾਂ ਦੇ ਪਰਿਵਾਰ ਚੋਂ ਕਿਸੇ ਪਰ ਵੀ ਨਹੀਂ ਹੈਗਾ ਇਹ।
ਕਾਲੇ ਵਾਲ ਤਾਂ ਦੇਖ ਤੂੰ ਵਾਲ, ਮੈਂ ਤਾਂ ਆਪ ਕਹਾਂ ਵੀ ਚਿੱਕਣਾ ਤਾਂ ਕਾਲੀ ਮਹਿੰਦੀ ਐਨ ਪਿਓਰ ਕਾਲੀ ਲਾਈ ਹੋਈ ਹੁੰਦੀ ਹੈ।
ਅਹ ਨਾ ਕਿਆ ਕਹਿੰਦਾ ਉਹ ਚਰਖਾ ਕੱਤਦੀ ਤੀ ਵੀ ਜਿਹੜਾ, ਹਾਂ ਵੀ ਤਾਂ ਵਾਲ ਜ਼ਿਆਦਾ ਆਉਂਦੇ ਹੁੰਦੇ ਕਾਲੇ ਸ਼ਾਹ।
ਹਾਂ, ਚਰਖਾ ਬਹੁਤ ਕੱਤਦੀ ਸੀ ਇਹਦੀ ਮੰਮੀ। ਇਹਦਾ ਵਹਿਮ ਆ।
ਹਾਂ
ਹਾਂ, ਜਿਨ੍ਹਾਂ ਨੂੰ ਆਉਂਦਾ ਨਹੀਂ ਉਹ ਉਹਨਾਂ ਦੇ ਨਿਆਣੇ ਦੇ ਵਾਲ ਕੱਟੇ ਕੱਟੇ ਹੁੰਦੇ ਆ।
ਹੁਣ ਰੀਤ ਦੇ ਰੀਤ ਦੇ ਪਹਿਲਾਂ ਹੈ ਹੀ ਨਹੀਂ ਤੇ।
ਹਾਂ, ਰੀਤ ਤਾਂ ਚੱਲ ਪਹਿਲਾਂ ਹੈ ਨਹੀਂ ਹੁੰਦੇ,
ਹਾਂ ਹੁਣ ਹੌਲੀ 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 ਵਾਧੇ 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 ਜਦ ਖਿੱਚ ਕੇ ਗੁੰਦਣ ਲੱਗੇ ਉਹਨੂੰ ਤਾਂ ਲੋਟ ਹੋਣ ਲੱਗ ਗਏ।
ਵਧਣ ਲੱਗੇ। ਹਾਂ ਹਾਂ,
ਹਾਂ
ਪ੍ਰੀਤ ਕਹਿੰਦੀ ਮੈਂ ਨਹਾਉਣਾ।
ਅੱਛਾ।
ਉਹਨੂੰ ਪਤਾ ਵੀ ਜੇ ਮੰਮੀ ਡਬੋਣ ਪਰ ਆ ਗਈ ਫੇਰ ਪੰਗਾ ਹੋਊਗਾ।
ਹਾਂ,
ਚੱਲ
ਪਹਿਲਾਂ ਤਾਂ ਦਾਣੇ ਜਿਹੇ ਨਿਕਲੇ ਆਏ।
ਪਿੱਤ ਨਿਕਲਣੀ ਸ਼ੁਰੂ ਹੋ ਗਈ
ਪਿੱਤ ਵੀ ਨਹੀਂ, ਪਾਣੀ ਭਰੇ ਪਾਣੀ ਦਾਣੇ।
ਉਹੀ ਹੋ ਜਾਂਦੇ ਆ ਗਰਮੀ ਦੇ।
ਗਰਮੀ।
ਗਰਮੀ ਉਹ
ਹਾਂ
ਉਹ ਕਹਿੰਦੀ ਪੈਸੇ ਆਉਣੇ।
ਮੈਨੂੰ ਦੱਸ ਹੈ।
ਜੇ ਤੂੰ ਖੋਸ ਹੋਲਾ ਦੋ ਘੜੀ ਜੇ ਕਹਿ ਤਾ ਉਹਨੇ,
ਇੱਥੇ ਹੋਵੇ ਤਾਂ ਆਏ, ਉਹ ਤਾਂ ਇੱਥੇ ਹੁੰਦੀ ਸੀ।
ਇਹ ਮੇਰੀ ਗੱਲ ਸੁਣ, ਚਾ ਚਾ ਨਾ ਵੀ ਆਉਣ ਉਹ ਕਹਿੰਦੀ।
ਆਉਣੇ ਚਾਹੀਦੇ ਐ।
ਬੀਬੀ ਦੱਸੂਗੀ, ਬੀਬੀ ਨੂੰ ਪੁੱਛ ਲੈ
ਬੀਬੀ ਕਿਹੜੇ ਹੱਥ ਚੋਂ ਪੈਸੇ ਆਉਣੇ?
ਆਏ ਵੀ ਤੇ ਹੋਣੇ ਸੀ।
ਹਾਂ,
ਆਏ ਵਿੱਚ ਤੇ ਧੀਏ, ਇਹਦੇ ਵਿੱਚ ਨੂੰ ਜਾਣੇ ਧੀਏ,
ਇਹਦੇ ਨਾਲ ਫੜ ਕੇ
ਹੋਰ
ਕਿਹੜੇ ਚ ਹੁਣ ਕਿਹੜੇ ਚ ਦਿਖਾ ਹੁੰਦੀ ਤੇਰੇ।
ਇਹਦੇ ਵਿੱਚ ਆਉਣੇ,
ਗੱਭਾ ਹੁੰਦੀ ਅੱਖ ਤਾਂ
ਇੱਥੇ ਆਉਂਦੀ ਆ
ਇੱਥੇ ਹੁੰਦੀ ਆ।
ਗੱਭਾ ਹੋਣੀ ਚਾਹੀਦੀ ਹੈ।
ਹਾਂ
ਗੱਬੇ ਕਰਨੀ ਪੈਣੀ ਆ,
ਇਹ
ਤਾਂ ਤਾਂ ਕਾਜ
ਤਾਂ ਕਿਤੇ ਪੈਸੇ ਆਉਂਦੇ ਆ।
ਗੱਬੇ ਨਹੀਂ ਹੁੰਦੀ ਸਾਡੇ।
ਉਹ ਪੈਸਿਆਂ ਦਾ ਘਾਟਾ ਇਹਨਾਂ ਦੀ ਜਾਨ ਨੂੰ ਉਹੀ ਬਸ
ਹਾਂ, ਤੇਰੇ ਪੈਸੇ ਆ,
ਹਾਏ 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 ਹਾਏ,
ਜੇ ਉਹੀ ਉਹ ਰੋਈ ਜਾਣਾ ਵੀ ਗੱਲ ਵੱਖਰੀ।
ਉਈਆਂ ਰੋਈ ਜਾਂਦੀ ਆ
ਹਾਂ
ਉਹ ਮੈਨੂੰ ਮੇਰੇ ਘਰ ਵਾਲੇ ਨੂੰ ਰੋਣ ਲਾਤਾ।
ਤਾਂ
ਲਾ
ਤੇਰੇ ਪੈਸੇ ਆ ਜੇ।
ਮੇਰੇ ਘਰ ਵਾਲਾ ਮੇਰੇ ਨਾਲ ਰੋਣ ਲੱਗ ਜਾਂਦਾ ਦੁਕਾਨ 'ਚ, ਚੱਕਰ ਕਹਿੰਦਾ ਚੱਕਰ ਚੱਕਰ ਪਰ ਚੱਕਰ।
ਚੱਕਰ ਵਰਤੀ ਚੱਕਰ ਵਰਤੀ ਹੋਣ ਲੱਗ ਜਾਂਦੀ ਆ ਫਿਰ।
ਫਿਰ ਇਸ ਕਰਕੇ ਮੈਂ ਵੀ ਉਹ ਜੀ ਬਣਦੀ ਜਾਂਦੀ ਆ।
ਅਮਰੀਕਾ ਵਾਲੀ ਭੈਣ ਦੇ ਕਾਰਨ ਕਹਿੰਦੀ ਕਹਿੰਦੀ ਵਿੱਕੀ ਊਂ ਤੂੰ ਠੀਕ ਰਹਿੰਦਾ, ਕਹਿੰਦੀ ਜਾਂ ਸੰਦੀਪ ਔਰ ਸੁੱਖੋ ਤੈਨੂੰ ਕਹਿ ਦੇਵੇ ਨਾ ਵੀ ਰੋਪੜ ਬਾਜ਼ਾਰ ਚ ਨੂੰ ਜਾਣਾ, ਤੂੰ ਜਦੇ ਲੱਗ ਜਾਂਦਾ, ਕਹਿੰਦਾ ਮੈਨੂੰ ਚੱਕਰ ਆਉਂਦੇ ਚੱਕਰ ਆਉਂਦੇ ਆ।
ਕੁਲਵੀਰ ਭੈਣ ਜਿਹੜੀ ਉਹ ਆਈ ਨੀ ਸੀ ਆਪਣੇ ਬੇਟੇ ਨਾਲ, ਜਿਹੜੇ ਤੁਹਾਨੂੰ ਮਿਲੇ ਤੇ ਉਹ
ਹਾਂ ਹਾਂ ਹਾਂ, ਅੱਛਾ।
ਅਹ ਕਹਿੰਦੀ ਫਿਰ ਤੂੰ ਥੋੜਾ ਜਿਹਾ ਜ਼ਿਆਦਾ ਲੱਗ ਜਾਂਦਾ ਕਰਨ, ਕਹਿੰਦੀ ਵਾ ਫਿਰ ਬਚਣਾ ਵੀ ਤਾਂ ਹੁੰਦਾ, ਬਚਤ ਆਈ ਹੁਣ।
ਹੂੰ, ਤਾਂ ਗੱਲ ਹੈ। ਹਾਂ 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 ਹੋਰ ਸਾਰੀਆਂ ਭੈਣਾਂ ਠੀਕ ਠਾਕ ਆ? ਸਾਰੇ ਵੀਰ ਠੀਕ ਠਾਕ ਆ?
ਹੂੰ, ਸਾਰੇ ਸਾਰੇ ਚੜ੍ਹਦੀ ਕਲਾ ਚ ਆ।
ਹਾਂ,
ਸਾਰੀ ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ।
ਹਾਂ
ਹੁਣ ਤਾਂ ਤੇਰੇ ਦਿਓਰ ਦਾ ਸਾਰੇ ਜਨਮ ਦਿਨ ਇੰਜੋਏ ਕਰਕੇ ਹਟੇ ਆ
ਚੜ੍ਹਦੀ ਕਲਾ ਚ।
ਹਾਂ।
ਅੱਛਾ ਅੱਛਾ, ਠੀਕ ਹੈ।
ਵੀ ਕਿਆ ਖਾਦਾ, ਕਿਆ ਪਕਾਇਆ, ਕਿਆ ਖਿਲਾਇਆ।
ਹਾਂ, ਕਿਆ
ਹੁਣ ਤੂੰ ਦੱਸ ਕਿਆ ਕਰਨਾ ਹਸਪੀਟਲ ਦੀ ਤਿਆਰੀ? ਭਾਬੀ ਨੂੰ ਬੁਲਾਇਆ ਹਸਪੀਟਲ ਦੀ ਤਿਆਰੀ ਕਰਨ ਨੂੰ?
ਨਹੀਂ ਨਹੀਂ, ਦੀਦੀ ਤਾਂ ਊਂ ਆਏ ਤੇ
ਹਾਂ,
ਮੈਂ ਤਾਂ ਵੈਸੇ ਹੀ ਆਈ ਸੀ।
ਅੱਛਾ,
ਮੈਂ ਉਹ ਦੀਦੀ ਨੂੰ ਕਹਿੰਦੀ ਸੀ ਵੀ ਜੇ ਹੁਣ ਤੂੰ ਆਈ ਅੰਗਦ ਨੂੰ ਮੈਂ ਸਾਂਭ ਲਾ, ਮੈਂ ਤੜਕਾ ਲਾ ਦਾਂ ਸਬਜ਼ੀ ਨੂੰ।
ਚੱਲ ਕੋਈ ਨਹੀਂ, ਸਾਂਭ।
ਇਸ ਕਰਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾਇਆ ਹੀ, ਧਰਿਆ ਹੀ, ਤੇ ਹੁਣ ਮੈਂ ਆਟਾ ਗੁੰਨ ਕੇ ਧਾਰਾਂ ਚੁਣ ਜਾਏਂਗੀ।
ਕਿਆ ਬਣ ਕਿਆ ਬਣਾਇਆ?
ਮੈਂ ਬਣਾਈ ਹੈ ਜੀ ਆਲੂ ਮਟਰ, ਬੀਬੀ ਨੇ ਆਲੂ ਚੀਰ ਤੀਏ, ਮੈंने ਅੰਗਦ ਨਲਾਤਾ।
ਬੀਬੀ ਕਾ ਤੂੰ ਸੁਣ ਜੀ ਬੈਠੀ ਡਰਦੀ ਤੇ ਤੇ।
ਬੀਬੀ ਸੁਣਨੀ, ਬੀਬੀ ਸੌਂ ਕੇ ਉੱਠਿਆ, ਬੀਬੀ ਸੌਂ ਲਈ,
ਅੱਛਾ ਅੱਛਾ, ਤਾਂ ਹੀ ਤਾਂ ਹੀ
ਬੀਬੀ ਨੀਂਦ ਮਾ ਹੈ ਚਾਚੀ
ਟੈਨਸ਼ਨ ਹੈ ਬੀਬੀ ਨੂੰ, ਟੈਨਸ਼ਨ।
ਹੋ ਜਾਂਦੀ,
ਟੈਨਸ਼ਨ ਤਾਂ ਹੋ ਜਾਂਦੀ ਹੈ।
ਠੀਕ ਆ,
ਨੌ ਦੀ ਟੈਨਸ਼ਨ ਹੁੰਦੀ ਉਹ।
ਬੀਬੀ ਨੂੰ ਟੈਨਸ਼ਨ, ਟੈਨਸ਼ਨ ਬਹੁਤ ਬੜੀ ਚੀਜ਼ ਹੈ।
ਬਾਕੀ ਆ ਟੱਡੂ ਜਿਹਾ ਟਿਕਦਾ ਨਹੀਂ ਹੈਗਾ ਸਾਡੇ ਕੋਲ, ਪੰਗਾ ਇੱਕ ਥੋੜੋ ਆ।
ਵੀ ਕਹਿੰਦੇ ਨਹੀਂ ਹੁੰਦੇ, ਬੰਦਾ ਨਹੀਂ ਬਿਮਾਰ, ਬੰਦੇ ਨੂੰ ਟੈਨਸ਼ਨ ਬਿਮਾਰ।
ਬੀਬੀ ਕਹਿੰਦੀ ਪਿੱਛੋਂ ਮੈਂ ਆਉਂਦੀ,
ਹਾਂ, ਟੈਨਸ਼ਨ ਬਿਮਾਰ ਕਰਦੀ ਹੈ।
ਬੰਦਾ ਆਪ ਨਹੀਂ ਬੁੜਾ ਹੁੰਦਾ, ਟੈਨਸ਼ਨਾਂ ਛੇਤੀ ਬੁੜਾ ਕਰ ਦਿੰਦੀ ਹੈ।
ਇਹ ਤਾਂ ਹੈ। ਉਹ ਮੈਂ ਵੀ ਤਾਂ ਕਿੰਨੀ ਬੁੜੀ ਹੋ ਗਈ।
ਹਾਂ ਹਾਂ, ਤੂੰ ਤਾਂ ਇਹ ਤਾਂ ਤੀਹ ਕੁ ਸਾਲ ਦੀ ਉਹ ਹੈ, ਤੀਹ ਕੁ ਸਾਲ ਦੀ ਉਹ ਦੇਖਣ
ਕਿੱਥੇ ਮਰ ਜਾਣੀ ਐ,
ਜਦ ਤੱਕ ਜਦ ਤੱਕ ਮੈਂ ਵਿਆਹ ਤੇ ਉਰੇ ਤੇ ਗਈ ਹਾਂ, ਦੇਖ ਤਾਂ ਕਿੰਨੀ ਬੁੜੀ ਹੋ ਗਈ ਮੈਂ, ਮਾੜੀ ਹੋ ਗਈ ਹੈ ਨੀ।
ਨੂੰ ਬੁੜੀ ਲੱਗੀ ਹੈ। ਹਾਂ, ਮੈਂ ਤਾਂ ਤੈਨੂੰ ਐ ਜਿਉ ਦੇਖਦਾ ਜਿੱਦਾਂ ਮੈਂ ਸੋਝੀ ਸੰਭਾਲੀ ਆ।
ਸੱਚੀ।
ਹੋਰ ਕਿਆ।
ਮੈਨੂੰ ਤਾਂ ਅੱਗੇ ਨਾਲੋਂ ਤੂੰ ਤਕੜੀ ਹੋਈ ਲੱਗਦੀ।
ਮੈਂ ਤਕੜੀ, ਤੂੰ ਮੈਨੂੰ ਕੀ ਰਲਾ ਕੇ ਦੇ ਕੇ ਆਈ ਤੀ, ਤਕੜੀ ਹੋ ਗਈ ਹੈ।
ਇਹ ਮਰ ਜਾਣੀ ਨਾ, ਟੈਨਸ਼ਨ ਫੈਲਾ ਵੀ ਦਿੰਦੀ ਆ, ਜ਼ਰੂਰੀ ਨਹੀਂ ਹੈਗਾ ਟੈਨਸ਼ਨ ਸਤਾਉਂਦੀ ਉਹ ਆ,
ਮੈਂ ਤਾਂ ਨਾ, ਮੈਨੂੰ ਤਾਂ ਟੈਨਸ਼ਨ ਹੈ ਉਹ ਆ।
ਹਾਂ
ਫਿਰ ਉਹ ਫੈਲਾ ਦਿੰਦੀ ਆ।
ਮੈਂ ਖੁੱਲੀ ਤਾਂ ਨਹੀਂ ਹੈਗੀ।
ਖੁੱਲੀ ਹੋਈ ਅੱਗੇ ਨਾ,
ਮੈਂ ਨਾ ਕੱਪੜੇ ਖੁੱਲੇ ਖੁੱਲੇ ਪਾ ਕੇ ਦੇਖ ਲੈ,
ਹਾਂ
ਮੈਂ ਵੀ ਖੁੱਲੇ ਖੁੱਲੇ ਪਾਏ, ਮੈਨੂੰ ਇਉਂ ਮੋਟੀ ਕਹੀ
ਬਾਬਾ ਜੀ, ਬਾਬਾ ਜੀ ਉਹ ਬਣੀ ਪਈ ਆ,
ਹਾਂ।
ਜਾਂਦੇ ਆ।
ਬਾਬਾ ਜੀ ਉਹ ਬਣੀ ਪਈ ਆ ਮੈਂ ਤਾਂ।
ਮੈਂ ਤਾਂ ਆਪ ਝੋਲਾ ਜਿਹਾ ਪਾ ਲੈਂਦੀ ਆ, ਆਪੇ ਸੀਤਾ ਆ, ਉਹ ਚ ਹੋਰ ਮੋਟੀ ਲੱਗੀ।
ਸੱਚੀ, ਪਤਾ ਕਿਆ ਗੱਲ ਆ, ਪੈਂਦੇ ਹੀ ਨਹੀਂ ਕੱਪੜੇ, ਨਹੀਂ ਪੈਂਦੇ ਹੈਗੇ, ਗਰਮੀ ਨੂੰ ਬੁਰਾ ਹਾਲ ਤੇਰਾ, ਸੱਚੀ ਗੱਲ।
ਗਰਮੀ ਚ ਤਾਂ ਨਾ ਖੁੱਲੇ ਖੁੱਲੇ ਵਧੀਆ ਲੱਗਦੇ।
ਹਾਂ, ਹੋਰ
ਜਿਹੜਾ ਇੱਕ ਸੂਟ ਵਧੀਆ ਲੱਗਦਾ ਨਾ ਪਾਉਣ ਨੂੰ ਗਰਮੀ ਚ ਐਨ ਮਤਲਬ ਬੰਦਾ ਰਿਲੈਕਸ ਜਾ ਹੁੰਦਾ, ਮੁੜ ਮੁੜ ਕੇ ਉਹੀ ਪਾਉਣ ਨੂੰ ਦਿਲ ਕਰੀ ਜਾਂਦਾ, ਬੰਦਾ ਧੋ ਲੈਂਦਾ ਉਹੀ ਦੁਬਾਰਾ ਫੇਰ ਪਾ ਲੈਂਦਾ।
ਹਾਂ, ਆ ਦੇਖ, ਆ ਦੇਖ, ਹੱਥ ਲਾ ਕੇ ਦੇਖ ਸੂਟ ਨੂੰ,
ਮਾੜੀ ਤੂੰ
ਇਹ ਭਰੋਸੇ ਦਾ
ਕਾਗਜ਼ ਜਾਈ ਪਿਆ ਹੈ ਮਾਮੀ, ਮਾ- ਬੀਬੀ ਲੈ ਜਮਾ ਹੀ ਕਾਗਜ਼ ਲੈ।
ਦੇਖ।
ਮਾਮੀ ਯਾਦ ਆਉਣ ਲੱਗ ਗਈ, ਦੇਖ ਲੈ ਇੱਧਰ। ਹਾਂ
ਇਹ ਜਾਣ ਚਿੱਤ ਕਰਦਾ ਪਹਾੜ ਦੇ
ਅਹ
ਸੱਚੀ ਗੱਲ ਆ, ਦੇਖ ਲੈ ਕਿੱਥੇ ਕਿੱਥੇ।
ਨਾ ਉਹੀ ਗੱਲ ਕਹਿੰਦਾ ਕਿੱਥੇ ਤੇ ਕਿੱਥੇ, ਮਾਮੀ ਵੀ ਹਾਲ ਚਾਲ ਪੁੱਛ ਲੈਂਦੀ ਤੇਰਾ, ਇਹੋ ਜਿਹੀ ਗੱਲ ਨਹੀਂ, ਤੈਨੂੰ ਉਹ ਵੀ ਯਾਦ ਕਰਦੀ ਆ।
ਮਾੜੀ ਜਿਹਾ ਅੰਬੀਆਂ ਦਾ ਸੀਜ਼ਨ ਜਾਣ ਤੇ ਫਿਰ ਚੱਲਾਂਗੇ।
ਹਾਂ, ਐਤਕੀ ਤਾਂ ਉੱਥੇ ਬਾਂਦਰ ਪਤਾ ਕਿੱਡੇ ਕਿੱਡੇ ਲੰਗੂਰ ਕਿੱਡੇ ਕਿੱਡੇ, ਉਹਨਾਂ ਨੇ ਖਾ ਜਾਣੀਆਂ ਤੋੜ ਤੋੜ ਕੇ ਪਹਿਲੇ
ਹਾਂ। ਅੱਛਾ।
ਬਹੁਤ ਬੜੇ ਬੜੇ। ਲੈ ਮੈਂ ਤੈਨੂੰ ਦੱਸਦੀ ਆ ਬਈ ਆਪਣੀ ਕਹਾਵਤ।
ਇਹਨਾਂ ਨੂੰ ਘੇਰ ਲਿਆ।
ਮੈਂ ਯਾਰ ਮਨਦੀਪ ਭੈਣ ਨਹਾਉਣ ਚਲੇ, ਕਹਾਣੀ
ਕਹਾਵਤ ਦੱਸ ਵੀ, ਕਹਾਣੀ ਵੀ ਨਹੀਂ ਆਪਣੀ, ਕਹਾਵਤ ਦੱਸ।
ਹਾਂ।
ਮੇਰੇ ਤੇ ਜਿਹੜੀ ਬੀਤੀ ਆਪ ਬੀਤੀ, ਹੱਡ ਬੀਤੀ ਨਹੀਂ ਆਪ ਬੀਤੀ ਆ, ਹੱਡ ਤਾਂ ਮੇਰੇ ਹੱਡ ਤਾਂ ਹੀ ਟੁੱਟੇ।
ਹਾਂ, ਹੱਡ ਬੀਤੀ। ਚੱਲ ਗਾ ਲੈ। ਹਾਂ,
ਨਹੀਂ ਬਈ, ਮੈਂ ਮਨਦੀਪ ਭੈਣ ਔਰ ਸ਼ੁਭਰੀਤ ਨਹਾਉਣ ਚਲੇ ਗਏ ਤੇ ਨਹਾਉਣ ਗਏ ਹੈ ਭਾਈ ਉੱਤੇ ਲੰਗੂਰ ਹੈ ਲੰਗੂਰ।
ਹੂੰ।
ਮੈਂ ਕਹਿੰਦੀ ਮੈਂ ਭੈਣੇ ਕੁਛ ਕੜਕਦਾ, ਭੈਣ ਕਹਿੰਦੀ ਕੁਛ ਨਹੀਂ ਹੁੰਦਾ, ਤੂੰ ਚੱਲ ਮੇਰੇ ਨਾਲ।
ਹਾਂ, ਚੱਲ ਮੇਰਾ। ਹਾਂ,
ਭੈਣ ਭਾਈ ਮੂਹਰੇ ਮੈਂ ਪਿੱਛੇ। ਮੈਂ ਕਿਹਾ ਭੈਣੇ ਕੁਛ ਹੈਗਾ ਹੈਗਾ ਆਪਣੇ ਪਿੱਛੇ ਨਾਲੇ ਜਾਂ ਮੂਹਰੇ ਆ, ਹੈਗਾ ਕੁਛ ਖੜਕਦਾ।
ਹੈਗਾ। ਹਾਂ, ਪਿੱਛੇ। ਹਾਂ,
ਬਈ ਜਦ ਜਾ ਕੇ ਦੇਖੇ ਲੰਗੂਰੇ ਲੰਗੂਰ, ਨੀ ਭੈਣੇ ਅਸੀਂ ਤਾਂ ਸਿੱਧੇ ਜਾਣੀਆਂ ਫਲੈਸ਼ ਚ ਵੜ ਕੇ ਕੁੰਡਾ ਲਾ ਹਾਕਾਂ ਮਾਰਾਂ ਮੈਂ ਡਿੰਪਲ, ਹੇ ਡਿੰਪਲ ਸਾਨੂੰ ਲੰਗੂਰਾਂ ਨੇ ਖਾ ਜਾਣਾ, ਹੇ ਡਿੰਪਲ ਲੰਗੂਰ ਆ ਗਏ।
ਦੂਰ। ਅੱਛਾ, ਦੱਸ ਵਾ। ਹਾਂ, ਉਧਰ ਤਾਂ ਇੱਕ ਤਾਂ ਹੋਏ ਨਹੀਂ ਤੈਨੇ ਇਹ ਤਾਂ
ਹੁਣ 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 ਬਹੁਤ ਹੋ ਗਏ ਉੱਥੇ, ਉਜਾੜਾ ਬਹੁਤ ਆ ਉਹਨਾਂ ਦਾ।
ਕਹਿ ਡਿੰਪਲ ਕਹਿੰਦੀ ਜਿਹੜੇ ਲਾਲ ਮੂੰਹ ਵਾਲੇ ਆ ਉਹ ਤਾਂ ਕਹਿੰਦੀ ਬੰਦੇ ਨੂੰ ਖਾ ਜਾਂਦੇ ਆ, ਇਹ ਹੈ ਹੀ ਚਿੱਟੇ ਮੂੰਹ ਵਾਲੇ ਤੇ ਤਾਂ ਬਚ ਗਈਆਂ ਸੀ ਬਹੁਤ ਬੜੇ।
ਹਾਂ। ਅੱਛਾ,
ਕਾਲਾ ਮੂੰਹ ਹੁੰਦਾ ਲੰਗੂਰ ਦਾ,
ਲਾਲ ਮੂੰਹ ਵਾਲਾ ਬਾਂਦਰ ਹੁੰਦਾ,
ਲਾਲ ਮੂੰਹ। ਬਸ ਕਰ, ਛੱਡ ਦੇ।
ਮੈਨੂੰ ਪਾਪਾ ਜੀ ਨੇ ਵੀ ਦੱਸਿਆ।
ਛੱਡ ਦੇ ਗੱਲ ਬਸ।
ਲਾਲ ਲਾਲ ਮੂੰਹ ਨਹੀਂ ਹੁੰਦਾ।
ਚਿੱਤੜ ਹੁੰਦੇ ਲਾਲ ਉਹਨਾਂ ਦੇ।
ਲਾਲ
ਆਏ ਓਏ ਓਹੋ, ਤੁਸੀਂ ਸਮਝੇ ਹੀ ਨਹੀਂ ਹੈਗੇ। ਹੁੰਦਾ ਹੋਣਾ ਹੁਣ ਨਵੇਂ ਜਿਹੜੇ ਉੱਧਰ ਬਾਂਦਰ ਆਏ ਆ, ਬਾਂਦਰ
ਬਈ ਹਾਂ, ਪਹਾੜੀ ਬੰਦੇ
ਆ ਨਵੀਂ ਕਿਸਮ ਦੇ ਭਾਈ ਬਾਂਦਰ ਆ ਗਏ ਹੋਣੇ ਕੋਈ।
ਕਈ ਤਰ੍ਹਾਂ ਦੇ ਆ, ਜ਼ਰੂਰੀ ਤਾਂ ਨਹੀਂ ਤੁਸੀਂ ਇੱਕ ਕਿਸਮ ਦੇ ਬਾਂਦਰ ਦੇਖ ਲਏ।
ਨਹੀਂ ਪਤਾ ਕਿਆ ਨਹੀਂ ਆਏ ਆ ਨਾ ਵੀ ਪਤਾ ਨੀ ਕਿਆ ਪਤਾ ਹੁੰਦਾ ਪਹਾੜੀ ਜਿੱਥਣ ਬੰਦੇ ਮੈਂ ਲਾ ਲੈ।
ਉਹ ਕ- ਪਹਿਲਾਂ ਇੱਕ ਗੱਲ ਨਹੀਂ ਤੀ ਬੜੀ ਵੀ ਵੀ ਕਹਿੰਦੇ ਜੇ ਬਾਂਦਰ ਨੇ ਟ੍ਰੇਨ ਰੋਕਣੀ ਹੋਵੇ ਕਿਵੇਂ ਰੋਕੂਗਾ ਬਾਂਦਰ?
ਹਾਂ ਹਾਂ
ਹੈ ਫਿਰ ਬਹੁਤ ਹੁਣ ਕਈਆਂ ਨੇ ਸੁਣੀ ਹੋਣੀ, ਕਈਆਂ ਨੇ ਨਹੀਂ ਸੁਣੀ। ਕਹਿੰਦੇ ਵੀ ਇਹ ਚਿੱਤੜ ਕਰਕੇ ਖੜ ਜਾਵੇ ਟ੍ਰੇਨ ਕਿਹਨੂੰ ਨੂੰ ਬਾਂਦਰ ਤਾਂ ਟ੍ਰੇਨ ਆਪੇ ਰੁਕ ਜਾਂਦੀ ਹੈ।
ਹਾਂ
ਨਹੀਂ ਨਹੀਂ, ਉਹਨੇ ਮੈਨੂੰ ਕ- ਵੀ ਹੋਣਾ ਕੋਈ ਕਹਿੰਦੀ ਵੀ ਭਾਬੀ ਜੀ ਉਹਨਾਂ ਤੋਂ ਉਹ ਪੈਂਦੇ ਆ ਮਗਰ
ਹਾਂ
ਉਹ ਕਾਲੇ ਮੂੰਹ ਵਾਲੇ ਲੰਗੂਰ ਹੁੰਦੇ ਆ ਪੂਰਾ, ਕਾਲੇ ਮੂੰਹ ਵਾਲੇ ਲੰਗੂਰ ਹੁੰਦੇ, ਚਿੱਟੀ ਉਹਨਾਂ ਦੀ ਆਉਂਦੀ ਹੈ।
ਬਾਂਦਰ, ਵੀ ਇਹ ਨਹੀਂ ਪੈਂਦੇ। ਕਾਲੇ ਮੂੰਹ ਵਾਲੀ ਸੀ, ਚਿੱਟੀ ਪੂੰਛ ਐਡੀ ਸੀ।
ਜੇ ਜਾਂ ਤੁਹਾਨੂੰ ਕਸੌਲੀ ਜੀ ਨੇ ਖ- ਖੋਹਣ ਆਇਆ ਤਾਂ ਉਹ ਲੰਗੂਰ ਤਾਂ ਫੇਰ
ਹਾਂ, ਉਹ ਲੰਗੂਰ ਤੇ ਇੱਕ ਹੋਰ ਆਉਂਦੇ ਆ, ਕਹਿੰਦੀ ਉਹ ਪੈਂਦੇ ਆ ਖਾਣ ਨੂੰ।
ਉਹ ਬਾਂਦਰ ਆ ਉਹ।
ਮੈਂ ਵੀ ਤਾਂ ਬਾਂਦਰੇ ਗਿਆ, ਮੈਂ ਲਾਲ ਚਿੱਟੜ ਬਾਂਦਰ।
ਫੇਰ ਤੂੰ ਲਾਲ ਮੂੰਹ ਲਾਲ ਮੂੰਹ ਲਾਲ ਮੂੰਹ ਕਰੀ ਜਾਂਦੀ ਹੈ, ਜਿਹੜਾ ਓਲ ਜਿਹਾ ਹੁੰਦਾ ਨਾ ਸਾਨੂੰ।
ਉਹ ਕਹਿੰਦੀ ਉਹਦਾ ਮੂੰਹ ਲਾਲ ਹੁੰਦਾ ਬਾਂਦਰ ਦਾ, ਚਿੱਤੜ ਵੀ ਲਾਲ ਹੁੰਦੇ ਹੋਣੇ, ਬੜਾ ਤਾਂ ਮੰਨ ਜਾਂਦਾ ਨਹੀਂ, ਪਰ ਉਹ ਬਾਂਦਰ ਤਾਂ ਕਹਿੰਦੀ ਮੂੰਹ ਉਹ ਖਾਣ ਨੂੰ ਪੈਂਦੇ।
ਹਾਂ, ਨਹੀਂ ਆ ਨਹੀਂ, ਆਪਣੇ ਆਪਣੇ ਉਹ ਹੁੰਦੇ ਆ ਕਿਆ ਪਤਾ ਹੁਣ।
ਲੰਗੂਰ ਤਾਂ ਚਿੱਟੀ ਪੂੰਛ ਵਾਲਾ, ਚਿੱਟੇ ਚਿੱਟੇ ਵਾਲ ਹੁੰਦੇ ਆ ਵਿੱਚ ਕਾਲੇ ਚਿੱਟੇ ਜੇ,
ਹਾਂ
ਹਾਂ
ਕਾਲੀ ਉਹਦੀ ਇੰਨੀ ਕੁ ਬੁੱਥੀ ਹੁੰਦੀ ਆ।
ਹਾਂ ਹਾਂ,
ਹਾਂ,
ਉਹ ਮੈਨੂੰ ਪਤਾ ਲੰਗੂਰ ਕੀ ਆ।
ਲੰਗੂਰ ਕੀ ਆ।
ਚੱਲ ਤਾਂ ਕੁੱਕਰ ਬੰਦ ਕਰ ਜਾ ਕੇ, ਫੋਨ ਬੰਦ ਫੋਨ ਵੀ ਤੇ ਤੀ ਦੂਈ ਤੀ ਤਾਂ ਬ- ਬ- ਇਹਦੇ ਵਿੱਚੇ ਵਿੱਚ ਵੱਜ ਲਈ।
ਇੱਕ ਸੀਟੀ ਵੱਜੀ ਆ, ਇੱਕ ਸੀਟੀ ਵੱਜੀ ਆ।
ਚਲੋ ਮਿਲਦੇ ਆ ਜੀ ਫੇਰ। ਇਹਨੂੰ ਪਹਿਲਾਂ ਮੈਂ ਸੁਣਾ ਦਵਾਂ ਵੀ ਸੀਟੀਆਂ ਕਿੰਨੀਆਂ ਵੱਜ ਲਈਆਂ ਕੈਮਰੇ 'ਚ।
ਨਹੀਂ ਰੋਣਾ ਮਿੱਤਰਾ।
ਪਹੁੰਚ ਗਏ ਜੀ ਹਸਪੀਟਲ 'ਚ, ਪ੍ਰਸਾਦਾ ਲੈ ਕੇ। ਭਾਬੀ ਵੀ ਨਾਲੇ ਆ ਗਈ, ਕਹਿੰਦੀ ਮੈਂ ਵੀ ਖਬਰਸਾਰ ਲੈ ਕੇ ਆਉਣੀ ਚਰਨਜੀਤ ਦੀ।
ਹਾਂ ਹਾਂ, ਹੋਰ ਕੀ ਭਾਈ ਮੈਂ।
ਤੇ ਬਈ ਹੁਣ ਖਬਰਸਾਰ ਸਾਨੂੰ ਤਾਂ ਪਤਾ ਨਹੀਂ, ਸੁੱਖੋ ਭੈਣ ਜੀ ਨੂੰ ਪਤਾ ਇਹ ਤੀ ਉਰੇ।
ਹਾਂ, ਸੋ ਕਿਆ ਕਹਿੰਦੇ ਆ ਸੁੱਖਾ ਬਣ ਕੇ ਹੁਣ ਉਹਨਾਂ ਨੂੰ।
ਹੁਣ ਆਪਰੇਸ਼ਨ ਹੋ ਗਿਆ ਤੇ ਜਿਹੜੀ ਤਕਲੀਫ ਉਹ ਤਾਂ ਹਲੇ
ਉਹ ਤਕਲੀਫ ਤਾਂ ਤਕਲੀਫ ਰਹਿਣੀ
ਨਹੀਂ, ਦਰਦ ਘੱਟ ਹੋਈ
ਹੈਗੀ ਓ।
ਆ ਦਰਦ।
ਜਾਂਦਾ ਹੁਣ।
ਦਰਦ ਹੁਣ ਤੈਨੂੰ ਪਤਾ ਉਹ ਤਾਂ ਹੋਣਾ ਹੀ ਹੋਣਾ ਹੈ। ਟਾਂਕਿਆਂ ਕਰਕੇ ਰੱਖ ਲਾ ਕਸ ਜੋ ਮਰਜ਼ੀ ਹੈ ਨਾ ਵੀ ਅੰਦਰ ਤੇ ਆਖਰ ਨੂੰ ਇੱਕ ਚੀਜ਼ ਨਿਕਲੀ ਵੀ ਹੌਲੀ ਹੌਲੀ ਉਹ ਤਾਂ ਆਊਗਾ ਹੈ ਨਾ ਤਾਂ ਹੁਣ।
ਹਾਂ ਹਾਂ ਹਾਂ, ਚੀਜ਼ ਕੱਢੀ ਆ, ਨਿਕਲੀ ਆ। ਹਾਂ, ਹੋ ਗਈ। ਹਾਂ, ਚਲੋ ਇੰਨਾ ਸ਼ੁਕਰ ਭਾਈ ਜਾਨ ਬਚ ਗਈ।
ਹਾਂ, ਬਸ ਸਭ ਤੋਂ ਬੜੀ ਗੱਲ ਇਹ ਹੈ, ਜਿਵੇਂ ਕਹਿੰਦੇ ਵੀ ਜ਼ਿਆਦਾ ਇਨਫੈਕਸ਼ਨ ਹੋਈ ਵੀ, ਪਥਰੀ ਵੀ ਬਹੁਤ ਬੜੀ ਰਹਿ ਗਈ ਸੀ।
ਠੀਕ ਨੀ ਗੱਲ, ਆਪਣੇ ਬੱਚਿਆਂ ਨੂੰ ਸਾਂਭੂਗੇ। ਹਾਂ, ਹੋਈ ਹੋਈ ਹਾਂ
ਵੈਸੇ ਇਹ ਜਿਹੀ ਗੱਲ ਨਹੀਂ ਵੀ ਇਸ ਨੂੰ ਦਿਖਾਈ ਆ ਉਹਨਾਂ ਨੇ, ਕੱਲ੍ਹ ਨੂੰ ਲੈਬ 'ਚ ਟੈਸਟ ਵਾਸਤੇ ਭੇਜਣੀ।
ਗੱਲ ਨੀ। ਹਾਂ, ਦਿਖਾਈ। ਅੱਛਾ ਅੱਛਾ, ਹਾਂ ਹਾਂ, ਉਹ ਤਾਂ ਚਲੋ ਦੁੱਖ ਦੁੱਖ ਕੱਟੇ ਜਾਣਾ।
ਹਾਂ, ਜੋ ਹੈਗਾ ਚਲੋ ਦੁੱਖ ਕੱਟਿਆ ਜਾਣਾ।
ਹਾਂ ਹਾਂ,
ਹੂੰ।
ਹਾਂ, ਸਭ ਤੋਂ ਬੜੀ ਗੱਲ ਤਾਂ ਆਹੀ।
ਤਾਂ ਹੀ ਤਾਂ ਗੱਲ ਆ ਵੀ ਕਹਿੰਦੇ ਹੁੰਦੇ ਭਾਈ, ਕਹਿੰਦੇ ਹੁੰਦੇ ਦੁੱਖ ਆਉਂਦਾ ਜ਼ਰੂਰ ਆ, ਪਰ ਮਹਾਰਾਜ ਤੰਦਰੁਸਤੀ ਰੱਖੇ ਪਰਮਾਤਮਾ।
ਹਾਂ,
ਆਉਂਦਾ
ਬਸ ਬਸ।
ਹਾਂ,
ਘੋੜੇ ਦੀ ਚਾਲ, ਜਾਂਦਾ ਕੱਛੂ ਦੀ ਤੋਰ।
ਹਾਂ,
ਹਾਂ, ਠੀਕ ਆ ਗੱਲ ਵੀ ਚਲੋ ਮਹਾਰਾਜ ਸੁੱਖ ਦਾ ਲਿਆਵੇ।
ਬਸ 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 ਬਸ।
ਠੀਕ ਨੀ ਗੱਲ, ਦੁੱਖ ਕੋਈ ਗੱਲ ਨੀ, ਇਹ ਵੀ ਸੰਕਟ ਹੁੰਦਾ ਜਿਹੜਾ ਇਕੱਠ ਹੋ ਜਾਂਦਾ।
ਹਾਂ, ਹੁਣ ਉਹ ਜਿਉਂ ਜਿਉਂ ਨਸ਼ਾ ਜਿਹਾ ਉਤਰਦਾ, ਹੌਲੀ ਤਕਲੀਫ ਜੀ ਹੋ ਜਾਂਦੀ।
ਹਾਂ ਜੀ ਜੀ, ਤਕਲੀਫ ਹੋ ਜਾਂਦੀ ਆ ਉਹਨੂੰ।
ਹੁਣ ਹੌਲੀ ਹੌਲੀ ਉਹਨੇ ਅੱਧੀ ਕੁ ਰਾਤ ਤੱਕ ਸੈੱਟ ਆ ਜਾਣਾ।
ਹਾਂ ਹਾਂ, ਕਾ ਕਹਿਣਾ ਤੂੰ ਅੰਗਦ?
ਘਰ ਨਹੀਂ ਇੱਕ ਮਿੰਟ ਵੀ ਟਿਕਿਆ ਹੈ।
ਹੈ, ਹਾਂ।
ਹਾਂ
ਘਰ ਤਾਂ ਸਾਡੇ ਹੱਥ ਪੈਰ ਚਕਾ ਰੱਖਿਆ ਪੂਛਿਆ ਇਹਨੇ।
ਇੱਕ ਸਾਈਡ ਤੇ ਦੁੱਧ ਧਰਿਆ ਤੇ ਇੱਕ ਸਾਈਡ ਚੌਲ। ਇਹ ਇਹ ਉਹ ਬੀਬੀ ਨੂੰ ਫੜਾਤਾ ਮੈਂ ਮੈਂ ਕਿਹਾ ਬੀਬੀ ਸੌਂ ਗਿਆ ਤੂੰ ਫੜ।
ਮੈਂ ਕਿਹਾ ਚਾਹੇ ਦੇ ਦਿੰਦੇ।
ਮੈਂ ਕਿਹਾ ਮੈਂ ਕਰਦੀ ਊ।
ਮੈਂ ਕੁਦਰਤੀ ਚਲੇ ਗਈ। ਮੈਂ ਕਿਹਾ ਦੇ ਕੱਲ ਰੀਤ ਹਾਕਾ ਮਾਰਦੀ, ਇਹ ਕਹਿੰਦੀ ਇੱਕਣਾ। ਮੈਂ ਜਦ ਮੈਂ ਬੀਬੀ, ਮੈਂ ਕਿਹਾ ਉਹ ਕਹਿੰਦੀ ਇੱਕਣਾ ਇੱਕਣਾ ਗੱਲ ਹੋ ਗਈ। ਮੈਂ ਕਿਹਾ ਹਾਂ, ਕਹਿੰਦੀ ਹਾਂ ਵੀ ਇਹ ਤਾਂ ਹਸਪਤਾਲ ਆ, ਕਹਿੰਦੀ ਆਪਰੇਸ਼ਨ ਹੋਇਆ ਉਹਦਾ।
ਹਾਂ,
ਚੱਲ ਰੀਤ।
ਉਹੀ ਆ ਫਿਰ ਮੈਂ ਕਿਹਾ ਸੰਦੀਪ ਕਹਿੰਦੀ ਚੱਲ ਮੈਂ ਇਹਨੂੰ ਘਰ ਨੂੰ ਲੈ ਜਾਂਦੀ ਹਾਂ, ਨਾਲੇ ਤੁਹਾਨੂੰ ਪਤਾ ਨਿਆਣੇ ਨੇ ਕਰਨਾ ਵੀ ਕਿਆ ਸੌਰੇ।
ਹਾਂ ਹਾਂ, ਵਧੀਆ ਕਰਿਆ। ਹਾਂ ਹਾਂ ਹਾਂ, ਹੋਰ ਕਿਆ,
ਹਸਪੀਟਲ ਤਾਂ ਇਨਫੈਕਸ਼ਨ ਬਹੁਤ
ਹਾਂ ਤਾਂ
ਨਾਲੇ ਇਨਫੈਕਸ਼ਨ ਬਹੁਤ ਆ, ਹਾਂ ਹਾਂ।
ਆ, ਇਹਨਾਂ ਤੋਂ ਜਿੰਨਾ ਬਚਾ ਸਕਦੇ ਉਨਾ ਠੀਕ
ਫੇਰ
ਹਾਂ,
ਆ।
ਹੋਰ ਕਿਆ, ਜ਼ਿਆਦਾ ਕਰ ਰਹੇ।
ਛੋਟੇ ਬੱਚੇ ਦੇ ਨਾਲੇ ਜ਼ਿਆਦਾ ਫੜਦੀ ਆ।
ਹਾਂ, ਹੋਰ ਰੀਤ ਤਾਂ ਕਹਿੰਦੀ ਮੈਂ ਜੂਠਾ ਕਰਤਾ ਅੰਗਦ ਨੂੰ ਤਾਂ ਮੈਂ ਪੀਣਾ ਨਹੀਂ ਹੈਗਾ।
ਇਹ ਤਾਂ ਇੱਕ
ਚੱਲ ਤਾਂ ਵੀ ਵਧੀਆ ਨੇ ਦੁੱਧ ਹੁੰਦਾ।
ਹੂੰ।
ਮੈਂ ਕਿਹਾ ਵੀ ਮੈਂ ਇਹਨੂੰ ਪਾ- ਪਾਪਾ ਨਾਲ ਪਾ ਦੂੰਗੀ, ਤੂੰ ਮੇਰੇ ਨਾਲ ਪਾਈ ਨਾ। ਕਹਿੰਦੀ ਹਾਂ, ਮੈਂ ਪਾਪਾ ਨਾਲ ਪਾਉਂਗੀ ਇਹਨੂੰ, ਤੂੰ ਆਪਣੇ ਨਾਲ ਪਾ ਦੀ।
ਤੂੰ ਤੂੰ ਪਾ। ਹਾਂ, ਉਹਨੂੰ ਵੀ ਉਹ ਹੋਣ ਲੱਗ ਗਿਆ ਹੁਣ ਵੀ ਹਾਂ
ਹਾਂ,
ਫਰਕ ਕਰਦੀ ਆ ਵੀ ਇਹਦਾ ਕਰਦੀ ਆ ਜ਼ਿਆਦਾ, ਮੈਨੂੰ ਪੁੱਛਦੀ ਨਹੀਂ ਹੈਗੀ।
ਕਰਦੀ ਆ। ਹਾਂ,
ਨਿਆਣੇ ਨੂੰ ਹੋ ਜਾਂਦਾ ਹੈ,
ਪੁੱਛਦੀ ਨਹੀਂ ਹੈਗੀ। ਹਾਂ ਹਾਂ
ਹਾਂ
ਹੋ ਜਾਂਦਾ ਹੈ।
ਹਾਂ ਪੁੱਤ, ਕਾ ਕਹਿਣਾ ਤੂੰ? ਤੂੰ ਗੱਲਾਂ
ਲੈ,
ਇਹਨੇ ਨਜ਼ਰਾਂ ਲਵਾਉਣੀਆਂ ਕੁੱਤੇ ਤੇ।
ਕਰਦਾ, ਤੂੰ ਇੰਨਾ ਹੀ ਰੋਣਾ, ਇੰਨਾ ਹੀ ਬੁੱਕਣਾ ਤੈਂ।
ਹਾਂ
ਦੇਖ ਲੈ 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 ਲੈ
ਲੈ ਕਾਜਾ ਫੇਰ ਕਾਕਾ ਸਾਡਾ ਤੈਨੂੰ ਦੇਖ ਕੇ ਥੋੜਾ ਖੁਸ਼ ਹੋ ਲੈਂਦਾ, ਤੇਰੀ ਮੰਮੀ ਨੂੰ ਦੇਖ ਕੇ ਦਿਲ ਦੁਖੀ ਹੋਣ ਲੱਗ ਜਾਂਦਾ।
ਲੈ, ਰੋਣ ਲੱਗ ਜਾਂਦਾ।
ਉਹੀ ਤਾਂ ਹੈ।
ਹਾਂ,
ਉਹਨੂੰ ਦੇਖ ਕੇ ਦਿਲ ਦੁਖੀ ਹੁੰਦਾ ਵੀ ਇੰਨਾ ਤੱਕ ਬਹੁਤ ਸੰਤਾਪ ਝੱਲਿਆ। ਇਹ ਤੇ ਜਨਮ ਦੇ ਟਾਈਮ ਤਿੰਨ ਦਿਨ ਦੁੱਖ ਝੱਲਿਆ ਜਿਹੜਾ ਉਹਨੇ ਉਹ ਅਲੱਗ ਆ, ਪੰਦਰਾਂ ਵੀਹ ਦਿਨ ਮਹੀਨੇ ਹੀ ਹੋ ਚੱਲਿਆ ਜਿਹੜਾ ਹੁਣ ਪੱਥਰੀ ਤੇ ਤੱਕ ਝੱਲਦੀ ਦੁੱਖ ਉਹ ਅਲੱਗ,
ਚੱਲ ਲੱਗ ਜਿਹੜਾ ਸੱਚੀ ਗੱਲ ਪੱਥਰੀ ਚੱਲ, ਸੱਚੀ ਗੱਲ ਆ।
ਉਹ ਅਲੱਗ
ਹੁਣ ਫੇਰ ਹਾਏ ਕਰ ਲਾਏ,
ਹਾਂ, ਇਹ ਗਰਾਟ ਕਰਦੀ ਹੈ ਵਿਚਾਰੀ। ਹਾਂ
ਪਤਾ ਨਹੀਂ ਕਿਸਮਤ ਦੇ ਵਿੱਚ।
ਦੁੱਖ ਤਾਂ ਬਹੁਤ ਘਟਿਆ ਨੇ।
ਹਾਂ, ਸਰੀਰ ਅੱਧਾ ਰਹਿ ਗਿਆ ਉਹਦਾ,
ਹਾਂ
ਹਾਂ, ਦਿਖਦਾ ਹੀ ਆ
ਹਾਂ, ਉਧਰ ਸਾਹਮਣੇ ਉਂਗਲੀ
ਹਾਰੀ ਪਈ ਆ ਜਮੀ,
ਦੁੱਖ ਜੇ।
ਕਾਲੀ ਹੋਈ ਪਈ ਆ।
ਹਾਰੀ ਪਈ ਆ ਜਮੀ।
ਹਾਂ, ਜਮੀ। ਹਾਂ
ਨਾਲੇ ਰੋਟੀ ਪਾਣੀ ਆਖਰ ਨੂੰ ਜਿਹੜਾ ਰੋਟੀ ਪਾਣੀ ਹੈ ਨਾ ਵਿੱਕੀ ਸਰੀਰ ਨੂੰ,
ਉਹ ਕਹਿੰਦਾ ਵੀ
ਹਾਂ, ਆਪਣੇ ਹਾਂ
ਉਹੀ ਆਪਣੇ ਮੂੰਹ ਨਾਲ ਖਾਣਾ। ਕਿੱਥੇ ਡਾਕਟਰ ਨੇ ਪੀਣ ਵਾਲੀਆਂ ਚੀਜ਼ਾਂ ਦੱਸੀਆਂ ਹੋਈਆਂ
ਦੱਸਿਆ ਹੋਈਆਂ।
ਹਾਂ
ਵੀ ਜ਼ਿਆਦਾ ਤੁਸੀਂ ਲਿਕੁਇਡ ਪੀਣਾ।
ਹਾਂ, ਫੇਰ ਫੇਰ ਪਿੱਤੇ।
ਹਾਂ, ਉਹ ਪਿੱਤੇ ਕਰਕੇ ਹੀ ਹੈ, ਪਿੱਤੇ ਤੇ ਬਸ ਕਹਿੰਦੇ
ਹਾਂ ਉਹੀ ਆ।
ਉਹ ਚੱਲ ਇੰਨਾ ਸ਼ੁਕਰ ਕਰ ਆ ਵੀ ਬਚਾਓ ਹੋ
ਹਾਂ, ਨਾਨਕ ਦੁਖੀਆ ਸਭ
ਬਸ।
ਸਭ ਸੰਸਾਰ।
ਸੰਸਾਰ।
ਹਾਂ,
ਰੋਟੀ ਖਾ ਲੈ ਤਰਿੰਦਰ ਜਾ ਹਾਂ।
ਇਹ ਸਾਲਾ ਦੁੱਖ ਹੈ ਨਾ ਜਿਹੜਾ ਸਾਲਾ ਇਹ ਇਹ ਸਾਲਾ ਦੱਸ ਕੇ ਨਹੀਂ ਆਉਂਦਾ ਕਿਸੇ ਨੂੰ ਵੀ, ਇਹ ਇੱਕਣੀ ਘੇਰਦਾ ਆ ਕੇ ਸਰੀਰਾਂ ਨੂੰ।
ਸਹੀ ਗੱਲ ਆ, ਸਹੀ ਇਹ ਨਹੀਂ ਆਉਂਦਾ। ਹਾਂ ਹਾਂ,
ਪਰ ਇਹ ਕਹਿੰਦੇ ਵੀ ਦੁੱਖ ਆਵੇ ਸੁੱਖ ਦਾ ਆਵੇ, ਬੰਦਾ ਸਹੀ ਸਲਾਮਤ ਹੋ ਕੇ ਆਪਣੇ ਘਰ ਨੂੰ ਜਾਵੇ।
ਆਵੇ ਬਸ ਘਰ ਨੂੰ ਜਾਵੇ ਬਸ।
ਜਦ ਵਾਧਾ ਘਾਟਾ ਹੋ ਜਾਂਦਾ ਫਿਰ ਸਾਲਾ ਝੱਲਣਾ ਔਖਾ ਹੋ ਜਾਂਦਾ ਉਹ।
ਔਖਾ ਹੋ ਜਾਂਦਾ ਬਾਈ, ਔਖਾ।
ਹਾਂ, ਵਾਹਿਗੁਰੂ ਕਿਸੇ ਨਾਲ ਇੱਦਾਂ ਦਾ ਕੋਈ ਕਰੇ ਨਾ ਕੁਛ ਵੀ।
ਹਾਂ,
ਹਾਂ, ਸਹੀ ਗੱਲ।
ਕਹਿੰਦੇ ਹੁੰਦੇ ਸਵੇਰੇ ਉੱਠ ਕੇ ਸੌ ਜੁੱਤੀ ਬਾਰੇ ਬਾਹਰ ਦੀ ਉਹਦੇ ਨਾਲ ਵੀ ਨਾ ਕਰੇ
ਮਾੜੀ।
ਹਾਂ, ਇਹ ਤਾਂ ਹੈ।
ਕਿ ਨਹੀਂ? ਸਵੇਰੇ ਉੱਠ ਕੇ ਸੌ ਜੁੱਤੀ ਮਾਰੇ ਜਿਹੜਾ, ਉਹਦੇ ਨਾਲ ਵੀ ਨਾ ਕਰੇ ਪਰਮਾਤਮਾ।
ਹਾਂ।
ਇਹ ਦੁੱਖ ਝੱਲਣੇ ਬਹੁਤ ਔਖੇ।
ਬਹੁਤ ਔਖਾ।
ਸਾਡੇ ਬਾਈ ਦਿਨ ਦਾ ਤਾਂ ਮੁੱਕਾ ਜਿੱਦਣ ਜਿੱਦਣ ਸਾਡੇ ਮੇਰੀ ਭੈਣ ਮੁੱਕੀ ਹੈ, ਬਾਈ ਦਿਨ ਦਾ ਤਾਂ ਉਹ,
ਹੂੰ।
ਤੇ ਹਾਂ।
ਹਾਂ, ਬਾਈ ਦਿਨ ਦਾ ਤਾਂ ਉਹ ਬਿੱਲੇ ਦਾ ਮੁੰਡਾ ਛੋਟਾ।
ਹਾਂ,
ਹਾਂ ਹਾਂ, ਇਹ ਭਾਬੀ ਦਾ ਦਿਓਰ,
ਜਿਹੜਾ ਪਾਰ ਆਇਆ ਤੁਸੀਂ।
ਹਾਂ, ਮੇਰਾ ਦਿਓਰ।
ਹਾਂ,
ਹਾਂ
ਭਾਬੀ ਦਾ ਦਿਓਰ ਸੀ ਉਹ।
ਤੇ ਉਹ ਹਾਂ।
ਹਾਂ ਹਾਂ, ਬਾਈ ਦਿਨ ਦਾ ਤਾਂ ਦੇਖ ਲੈ, ਬਾਈ ਦਿਨ ਦੇ ਵਿੱਚ ਦੇਖ ਲੈ, ਅਸੀਂ ਨੀ ਬੀਬੀ ਮੁੰਡੇ ਨੂੰ ਚੱਕ ਕੇ ਚੱਜ ਨਾਲ ਦੇਖਿਆ ਹੈਗਾ।
ਹਾਂ ਹਾਂ
ਉਹਨੂੰ ਇਹ ਨੱਠੇ ਫਰੀ ਗਏ ਲੈ ਕੇ, ਕਦੇ ਕਿਧਰ ਨੂੰ, ਕਦੇ ਕਿਧਰ ਨੂੰ।
ਹਾਂ।
ਜਦ ਤਾਂ ਦੁੱਧ ਵੀ ਨਹੀਂ ਤਾਂ ਹੁੰਦਾ ਵਿਚਾਰੇ ਨੂੰ, ਕਦੇ ਤਾਂ ਕਿਆ ਕਹਿੰਦੇ ਸ਼ੱਕਰ ਘੋਲ ਘੋਲ ਕੇ ਪਿਲਾਉਂਦੇ ਰਹੇ ਆ, ਕਦੇ ਖੂਸ ਢਿੱਡ ਭਰਨੇ ਦੇ ਮਾਰੇ ਜਾਂ ਕਿੱਧਰ ਨੂੰ ਅਗਲਾ ਨੱਠਦਾ ਉਹਨੂੰ।
ਜਵਾਕਾਂ ਨੂੰ ਕਿੱਥੇ ਤੇ ਜ- ਹੁਣ ਤਾਂ ਦੇਖ ਸੌ ਸਾਧਨ, ਜਾਂ ਤਾਂ ਡੱਬੇ ਆਹ ਹੁਣ ਤਾਂ ਡੱਬੇ ਡੁੱਬੇ 'ਚ ਬਹੁਤ ਲਿਖਣ ਲੱਗ ਗਏ ਡਾਕਟਰ।
ਉਹ ਕਹਿੰਦੇ ਨਹੀਂ ਹੁੰਦੇ ਵੀ ਵਿੱਕੀ ਤੈਨੂੰ ਮੈਂ ਦੱਸ, ਕਹਿੰਦੇ ਹੁੰਦੇ ਜਿਹਨੂੰ ਮਾਰੇ ਉਹਨੂੰ ਰੱਖੇ।
ਹਾਂ
ਅਸੀਂ ਆਪਣੀ ਭੈਣ ਨੂੰ, ਸਾਡੇ ਮੇਰੀ ਬੀਬੀ ਬਿਮਾਰ ਤੀ, ਮੇਰੀ ਬੀਬੀ ਦੇ ਰਸੌਲੀ ਤੀ, ਮੈਂ ਆਪਣੀ ਬੀਬੀ ਦੀ ਗੱਲ ਦੱਸਦੀ ਆ, ਉਹ ਤੀ ਛੋਟੀ ਜੀ ਰੀਤ ਜਿੱਡੀ ਕੁ ਤੀ ਭਾਈ, ਉਹ ਰਾਤ ਨੂੰ ਰੋਈ ਜਾਵੇ, ਸਿਆਲ ਦਾ ਟਾਈਮ।
ਹਾਂ ਹਾਂ ਹਾਂ।
ਮੈਂ ਇਸ ਮੇਰੀ ਭੈਣ ਜਿਹੜੀ ਛੋਟੀ ਛੋਟੀ ਜਿਹੜੀ ਇੱਥੇ ਵਿਆਹੀ ਹੋਈ ਸੀ ਸਦਾ ਹੈਂ ਭਾਈ ਦੇਖ ਲੈ ਤੂੰ ਵਿੱਕੀ, ਉਹਨੇ ਕਿਆ ਕਰਨਾ, ਅਸੀਂ ਰਾਤ ਨੂੰ ਭਾਈ ਉਹਨੂੰ ਘੋਲ ਘੋਲ ਕੇ ਆਹ ਸ਼ੱਕਰ ਸ਼ੱਕਰ ਸ਼ੱਕਰੇ ਪਿਲਾਈ ਗਏ ਘੋਲ ਘੋਲ ਕੇ।
ਕੌਣ ਰੀਤ ਜਿੱਡੀ ਦੀ? ਅੱਛਾ ਅੱਛਾ। ਹਾਂ ਹਾਂ ਹਾਂ, ਸਮਝ ਗਿਆ ਮੈਂ। ਸ਼ੱਕ।
ਜਾਂ ਜ਼ਮਾਨਾ ਵੀ ਠੀਕ।
ਹਾਂ ਹਾਂ
ਹੈਂ, ਹਾਂ, ਸ਼ੱਕਰੇ ਘੋਲ ਘੋਲ ਪਿਲਾਈ ਜਾਂਦੇ ਤੇ ਰਾਤ ਨੂੰ ਸਾਰੀ ਰਾਤ ਸ਼ੱਕਰੇ ਪਿਲਾਈ ਗਏ ਘੋਲ ਘੋਲ ਕੇ। ਮੈਂ ਖੜੀ ਨਹੀਂ, ਸਾਰੀ ਰਾਤ ਸ਼ੱਕਰੇ ਪਿਲਾਈ ਗਏ ਘੋਲ ਘੋਲ ਕੇ। ਹੈਂ, ਅਸੀਂ ਕਿਹਾ ਹਾਸਣ ਲੱਗ ਗਏ, ਮੈਂ ਕਿਹਾ ਲੈ ਦੇਖ ਲੈ, ਇਹਨੂੰ ਮਾਰਨ ਲੱਗੇ ਹੋਏ ਤੇ ਲੇਖੇ ਦੇ ਅਸੀਂ ਮਾਰਨ ਲੱਗੇ ਹੋਏ ਤੇ ਵੀ ਸ਼ੱਕਰ ਘੋਲ ਘੋਲ ਕੇ ਪਿਲਾਈ ਗਏ, ਦੁੱਧ ਹੈ ਨਹੀਂ, ਮੈਂਸ ਖੜੀ ਨਹੀਂ ਤੀ।
ਹਾਂ
ਜਦ ਤਾਂ ਇਹੋ ਜਿਹਾ ਹੁੰਦਾ ਤਾਂ ਵੀ ਕੋਈ ਚੀਜ਼ ਅਗਲਾ ਜੇ ਜਿਹਦਾ ਹੁੰਦਾ ਤਾਂ ਅਗਲਾ ਦੇ ਦਿੰਦਾ ਤਾਂ ਉਹਨੂੰ, ਹੈਨੀ ਰਾਤ ਦੇ ਸਮਾਂ ਨਾ ਵੀ ਕਹਿੰਦੇ ਨਹੀਂ ਹੁੰਦੇ, ਹੁਣ ਤਾਂ ਅਗਲੇ ਤੇ ਪਾਈ ਚੀਜ਼ ਲੈਣ ਦਾ ਨਹੀਂ ਭਾਅ ਹੈਗਾ,
ਹਾਂ। ਮੈਂ ਕਹਿੰਦਾ ਤੂੰ ਨੱਬੇ ਨੁੱਬੇ ਦੇ ਲਗਭਗ ਦੀ ਗੱਲ ਕਰਦੇ ਹੋਣੀ ਆ।
ਹਾਂ, ਹੁਣ ਨਹੀਂ ਹੈ।
ਹਾਂ, ਉਹ ਹੁਣ ਲੋਕ ਸਵਾਰਥੀ ਬਹੁਤ ਹੋ ਗਏ।
ਹੈਨੀ। ਹਾਂ, ਇਹ ਗੱਲ ਆ ਵੀ ਮੈਂ ਕਿਉਂ
ਹਾਂ, ਜ- ਮਤਲਬ ਨੂੰ ਜਿਹਦੇ ਤੱਕ ਮਤਲਬ ਆ ਉਹਦਾ ਕੰਮ ਸਾਰ ਦੂੰਗਾ, ਜਿਹਦੇ ਤੱਕ ਕੋਈ ਮਤਲਬ ਨਹੀਂ ਉਹਨੂੰ ਕੋਈ ਵੀ ਪੁੱਛਦਾ, ਅਗਲਾ ਕਹਿੰਦਾ ਤੂੰ ਚੱਲ।
ਕੋਈ ਬੀਬੀ ਸਾਡੇ ਦੇਖ ਲਾ, ਉਹ ਕਿ ਬੀਬੀ ਦੇ ਹੱਥ ਮੈਸਾਂ ਪਈਆਂ ਦੀਆਂ ਤੇ ਜਦ ਦੇਖਿਆ ਕਰੀ ਕਿ ਮੈਂ ਸੋਹਣੀ ਸੋਚ ਉਹਦੇ ਵਾਲੀ ਤੀ, ਜਦ ਮੈਂ ਦੇਖਿਆ ਕਰਾਂ ਮੈਂ ਦੇ ਹੇਠਾਂ ਬੈਠਿਆ ਕਰਾਂ, ਮੈਂ ਜਾਇਆ ਕਰੇ ਉਹ ਲੱਤਾਂ ਮਾਰ ਕੇ।
ਹਾਂ ਹਾਂ। ਚੱਲ।
ਮੈਂ ਇਸ ਦੋਹੇ ਤਿੰਨੇ ਮੈਸਾਂ ਬੀਬੀ ਖੜੀਆਂ ਹੀ ਨਹੀਂ ਹੈਗੀਆਂ, ਦੇਖ ਲਾ।
ਹਾਂ, ਉਹੀ ਕਹਿੰਦਾ ਸਮਾਂ ਜਦ ਸਮਾਂ ਬਦਲਦਾ ਨਾ, ਕਰਵਟ ਲੈਂਦਾ, ਫਿਰ ਨਹੀਂ ਪਤਾ ਲੱਗਦਾ, ਫਿਰ ਸਾਰਾ ਕੁਝ ਧੋਖਾ ਦੇਣ ਲੱਗ ਜਾਂਦਾ।
ਇਹ ਕੰਮ ਹੁੰਦਾ। ਹਾਂ, ਹੈ ਸਵੇਰਿਓ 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 ਸਾਡੇ ਲਾਗ ਜ਼ਿਮੀਂਦਾਰਾਂ ਦਾ ਘਰ ਦਾ, ਚੱਲ ਉਹ ਹਾਕਾ ਮਾਰਦੇ, ਕਹਿੰਦੇ ਵੀ ਕਿਆ ਗੱਲ ਹੈ ਪੰਮਾ, ਸਾਰੀ ਰਾਤ ਮੈਂ।
ਹਾਂ
ਸਰ ਵੀ ਰਿੰਗੀ ਗਈਆਂ।
ਹਾਂ।
ਮੈਂ ਕਿਹਾ ਅੰਮਾ ਖੜੀਆਂ ਨਹੀਂ ਹੈਗੀਆਂ। ਕਹਿੰਦੀ ਦੁੱਧ ਕੁੜੀ ਨੂੰ ਦੁੱਧ ਫਿਰ।
ਹਾਂ।
ਮੈਂ ਕਿਹਾ ਦੁੱਧ ਕੁੜੀ ਨੂੰ ਕਿ ਮਿੱਠਾ ਘੋਲ ਕੇ ਤੈਨੂੰ ਤੂੰ ਮਰ ਜਾਵੇਂ ਇਹ ਜੀ।
ਹਾਂ।
ਮੈਂ ਕਿਹਾ ਕਾਹ ਤੇ? ਕਹਿੰਦੀ ਵੀ ਤੂੰ ਦੁੱਧ ਲੈ ਨਹੀਂ ਸਕੀ, ਆ ਇੱਕ ਘਰ ਛੱਡ ਕੇ ਹੀ ਆਉਣਾ ਤਾਂ ਤੂੰ ਲਿਆਉਂਦੀ ਡੋਲੂ ਤੇ ਲਿਆਉਂਦੀ ਦੁੱਧ, ਨਾਲੇ ਆਪ ਆ ਚਾਹ ਪੀਂਦੇ, ਨਾਲੇ ਇਹਨੂੰ ਬੁਲਾਉਂਦੇ ਲਿਆ ਕੇ।
ਹਾਂ। ਹਾਂ। ਹੂੰ।
ਭਾਈ ਭਾਈ ਉਹ ਆਈ ਵਿਚਾਰੀ, ਉਹ ਚੋ ਕੇ ਗਈ ਸਾਡੇ ਡੰਗਰ। ਦੇਖ ਲੈ,
ਜਦ ਸਮਾਂ ਬਹੁਤ ਚੰਗੇ ਤੇ।
ਸਮੇਂ ਬਹੁਤ ਚੰਗੇ ਤੇ ਜਾਂਦਾ।
ਹਾਂ।
ਹੁਣ ਤਾਂ ਭਾਈ ਕਹਿੰਦੇ ਹੁੰਦੇ ਜਿਹਦੀ ਧੀ ਆ ਧੀ ਆ, ਜਿਹਦੀ ਭੈਣ ਆ ਭੈਣ ਆ, ਵੀਰ ਕੁਛ ਨਹੀਂ ਲੱਗਦੇ।
ਬਸ ਹੋਰ ਕੁਛ ਨਹੀਂ, ਸਮਾਂ ਕਲਯੁੱਗ ਦਾ ਪਹਿਰਾ।
ਹਾਂ, ਕਲਯੁੱਗ ਦਾ ਪਹਿਰਾ ਆ ਗਿਆ ਹੈ ਇਹ ਗੱਲ।
ਹਾਂ।
ਪਰ ਹੈ ਵੀ ਕਿ ਹੁਣ ਵੀ ਬਹੁਤ ਆ ਵਿੱਚ,
ਹਾਂ, ਵਿੱਚ ਹੈਗੇ ਆ ਨੇਕ ਰੂਹਾਂ ਵੀ ਬਹੁਤ ਆ, ਇਹੋ ਜਿਹੀ ਗੱਲ ਨਹੀਂ ਹੈਗੀਆਂ।
ਇਹ ਨਹੀਂ ਹੈਗਾ ਵੀ ਹੈ ਨਹੀਂ, ਇਹ ਨਹੀਂ, ਇਹ ਹੈ ਵੀ ਬਹੁਤ ਆ ਦੁਨੀਆ,
ਇੱਧਰ ਆ ਜਾਓ। ਨੀ ਭੈਣੇ ਕਲੂਟੀ ਉੱਧਰ ਪਹਿਲੇ ਜੇ ਕੰਧ ਪਰ ਨੂੰ ਛਾਲ ਮਾਰੇ।
ਦੁਨੀਆ ਦਾਨੀ ਵੀ ਬਹੁਤ ਆ, ਦੁਨੀਆ ਕੰਜੂਸਣੀ ਵੀ ਬਹੁਤ ਆ।
ਮਹਾਂ ਸਿੰਘ ਨਾਲੇ ਉਹਨਾਂ ਦੇ। ਹਾਂ।
ਇਹ ਨਹੀਂ ਹੈਗਾ
ਆ ਪੁੱਤ ਨਹੀਂ ਧਿਆਨ ਰੱਖਣਾ, ਗੱਲਾਂ
ਹੂੰ।
ਵੀ ਕੁਛ ਹੈ ਨਹੀਂ ਹੈ।
ਗੱਲਾਂ ਵਿੱਚ ਹੀ ਜਵਾਕ ਵਾਲਾ ਕੰਮ ਕਰ ਲੈਂਦਾ।
ਹਾਂ।
ਆ ਦੇਖ ਲੈ, ਹਾਂ ਹੈ ਸਾਰਾ ਕੁਛ। ਪਰਮਾਤਮਾ ਠੀਕ ਠਾਕ ਰੱਖੇ ਭਾਈ, ਮਹਾਰਾਜ ਚੜ੍ਹਦੀ ਕਲਾ ਚ ਰੱਖੇ ਪਰਮਾਤਮਾ ਹੈ, ਵੀ ਦੁੱਖ ਦਲਿੱਦਰ ਤੇ ਪਰਮਾਤਮਾ ਦੂਰੇ ਰੱਖੇ।
ਹਾਂ। ਹੋਰ ਕਿਆ।
ਹਾਂ
ਸੌਂ ਕੀ ਲਾਤੇ ਉਹਦੇ ਟੀਕੇ ਟੂਕੇ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਉਹ ਤਾਂ ਪਾਸਿਆਂ ਨੂੰ ਕਹੀ ਜਾਂਦੇ, ਡਾਕਟਰ ਗਾਲਾਂ ਕੱਢੀ ਜਾਂਦੇ ਆ।
ਹਾਂ
ਹੈ ਜਿੰਨਾ ਤੁਸੀਂ ਕੋਲ ਬੈਠੋਗੇ ਉਹਨੂੰ ਦਰਦ ਕਹੀ ਜਾਣਾ, ਤੁਸੀਂ ਆਪਣਾ ਉੱਤੇ ਪਰੇ ਹੋ। ਹੁਣ ਦੇਖ ਵੀ ਨਹੀਂ ਹੁੰਦੀ।
ਹਾਂ ਅੱਛਾ, ਦੇਖ ਵੀ ਨਹੀਂ ਹੁੰਦੀ।
ਦੇਖ ਨਹੀਂ ਹੁੰਦੀ ਹੈਗੀ ਉਹ ਤਾਂ।
ਹਾਂ ਦੇਖ,
ਮੈਂ ਤਾਂ ਆਉਂਦਾ ਹੀ, ਮੈਂ ਵੀ ਤਾਂ ਨਰਸ ਕੋਲ ਸਿੱਧਾ ਗਿਆ, ਉਹਨੇ ਡਾਕਟਰ ਨੂੰ ਫੋਨ ਕਰਿਆ।
ਹਾਂ
ਡਾਕਟਰ ਨੇ ਇਹ ਗੱਲ ਕਹੀ, ਕਹਿੰਦਾ ਨੋਰਮਲ ਜਿਹਾ ਪਾਸਾ ਦਵਾ ਸਕਦੇ, ਇਹ ਨਹੀਂ ਵੀ ਪੂਰਾ ਸਰੀਰ ਦਾ ਪਾਸਾ ਦਵਾਉਣਾ।
ਹਾਂ
ਦੇ ਹੀ ਨਹੀਂ ਸਕਦੇ ਜੀ, ਜਦ ਨਾ ਟੀਕਾ ਲੱਗਿਆ ਹੁੰਦਾ ਆਪਣੀ ਪਿੱਠ 'ਚ, ਉਹ ਪਾਸਾ ਨਹੀਂ ਲੈਂਦੇ।
ਹਾਂ। ਡਾਕਟਰ ਨੇ ਜਾਂ ਗੱਲ ਕਹਿ ਤੀ ਬਸ ਫਿਰ।
ਮਾੜਾ ਜਿਹਾ ਹੀ ਲੈ ਸਕਦੇ ਆ, ਜ਼ਿਆਦਾ ਨਹੀਂ ਲੈ ਸਕਦੇ।
ਹਾਂ।
ਰੀੜ੍ਹ ਦੀ ਹੱਡੀ ਹੋਰ ਦੁਖੂਗੀ ਫਿਰ ਉਹਦੀ ਬਾਅਦ 'ਚ।
ਹਾਂ, ਉਹਨੇ ਕਿਹਾ ਵੀ ਨੋਰਮਲ ਜਾਂ ਵੀ ਜੇ ਜ਼ਿਆਦੇ।
ਨਾਲੇ ਆਹ ਨਹੀਂ ਚੱਕ ਸਕਦੇ ਆਪਾਂ ਸਿਰ।
ਟਾਂਕਿਆਂ ਨਹੀਂ, ਟਾਂਕੇ ਨਹੀਂ ਹੈਗੇ, ਟਾਂਕੇ ਲੱਗੇ ਨੇ, ਟਾਂਕਿਆਂ ਕਿਆ ਤਾਂ ਕੋਈ।
ਹਾਂ, ਉਹ ਆਪ ਕਿਹਾ ਉਹਨੇ ਉਹਨੇ ਕਿਹਾ ਵੀ ਜ਼ੋਰ ਨਹੀਂ ਮਾਰਨਾ, ਤੁਸੀਂ ਆਪ ਪਾਸਾ ਦਵਾਓ ਨੋਰਮਲ ਜਿਹਾ, ਪੂਰਾ ਨਹੀਂ ਦਵਾਉਣਾ ਹੈਗਾ।
ਹਾਂ, ਨਾਰਮਲ ਜਿਹਾ।
ਦੂਰਬੀਨ ਵਾਲਾ।
ਉਹ ਜਿਹੜੀ ਬੀਬੀ ਪੈਪ ਪਾਈ ਹੋਈ ਆ ਗੰਦਾ ਪਾਣੀ ਕੱਢਣ ਲਈ, ਉਹ ਤਾਂ ਹਜੇ ਪਾਈ ਹੋਈ ਉਹਨਾਂ ਨੇ, ਉਹ ਕੱਢਣੀ ਆ ਫੇਰ ਠੀਕ ਹੋਣਾ ਮਾੜਾ ਜਿਹਾ ਨੇ।
ਫੇਰ ਠੀਕ। ਹਾਂ,
ਫੇਰ ਰਾਹਤ ਜੀ ਹੋਣੀ, ਉਹ ਵੀ ਜ਼ਰੂਰ ਆ।
ਹੱਥ 'ਚ ਬੜੀ ਕਰੀ ਵੀ ਉਹਨਾਂ ਨੇ।
ਕੱਲ ਤੱਕ ਕੱਲ ਤੱਕ ਉਹਨੂੰ ਆਰਾਮ ਹੋਣਾ,
ਹਾਂ,
ਹਾਂ, ਕੱਲ੍ਹ ਤੱਕ ਫਰਕ ਪਊ।
ਅੱਜ ਰਾਤ ਨੂੰ ਆਹੀ ਕੰਮ ਹੋਣਾ। ਪਰ ਐਂ ਆ ਵੀ ਸਵੇਰ ਨਾਲੋਂ ਕੁਛ ਹੁਣ ਸਹੀ ਆ,
ਹੂੰ।
ਹਾਂ,
ਫਰਕ
ਪਹਿਲਾਂ ਨਾਲੋਂ ਬਹੁਤ ਫਰਕ
ਸ਼ੁਕਰ
ਪਹਿਲਾਂ
ਪੈਂਦਾ ਪਈ ਜਾਂਦਾ।
ਹੈ।
ਨਾਲੋਂ ਫਰਕ ਆ।
ਪਰਮਾਤਮਾ ਸ਼ੁਕਰ ਰੱਖੂਗਾ।
ਜੇ ਨਾ ਉਹਨੇ ਮਾੜੇ ਜਿਹੇ ਟੀਕੇ ਲੱਗਣਗੇ ਫਿਰ ਉਹਨੇ ਸੈੱਟ ਆ ਜਾਣਾ।
ਹਾਂ ਹਾਂ, ਸੈੱਟ ਆ ਜਾਣਾ। ਹਾਂ
ਕੁਛ
ਕੱਟੇ ਹੋਏ ਰੈਸਟ ਦੇ ਟੀਕੇ ਵੀ ਲਾ
ਪਰ ਡਾਕਟਰ ਕਹਿੰਦਾ ਵੀ ਜਿੰਨਾ ਮਰਜ਼ੀ ਦਰਦ ਹੋਵੇ, ਤੂੰ ਆਪਣੇ ਆਪ ਨੂੰ ਜੇ ਸਹੀ ਰੱਖੇ, ਸੱਚੀ ਪਈ ਰਹੇ ਤਾਂ ਤਕਲੀਫ ਹੋਣੀ ਨਹੀਂ।
ਹਾਂ
ਹੂੰ।
ਜਦੋਂ ਪਾਸਾ ਲੈਂਦੀ ਰਹਿੰਦੀ ਹੈ ਨਾ, ਫਿਰ ਉਹ ਜ਼ੋਰ ਪੈਂਦਾ
ਹਾਂ, ਹਿੱਲਦੀ ਜੁਲਦੀ ਹੈ ਜਦ।
ਹਾਂ।
ਹਿੱਲਦੀ ਹੈ
ਉਹ
ਟਾਂਕਿਆਂ ਪਰ ਜ਼ੋਰ
ਢੂਹੀ।
ਯਾਰ, ਇਹੋ ਜਿਹੇ ਗੱਦਿਆਂ ਪਰ ਪੈਣਾ ਸੌਖਾ ਪਿਆ?
ਨਹੀਂ ਪੈ ਹੁੰਦਾ।
ਭਖਦੇ ਆ ਵੀ, ਭਖਦੇ ਆ ਥੱਲੇ ਤੇ।
ਭਖਦਿਆਂ ਭਿੱਜੀ ਪਈ ਆ ਉਹ ਗਰਮੀ ਨਾਲ।
ਹਾਂ, ਇਹ ਪੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ। ਚਲੋ ਕੋਈ ਨਹੀਂ, ਬਾਬਾ ਨਾਨਕ ਕਰੂ ਕਿਰਪਾ। ਪਹਿਲਾਂ ਕਹਿੰਦੇ ਤੇ ਕਦ ਆਪਰੇਸ਼ਨ ਹੋ ਜਾਵੇ, ਕਦ ਆਪਰੇਸ਼ਨ ਹੋ ਜਾਵੇ, ਹੁਣ ਆਪਰੇਸ਼ਨ ਹੋ ਗਿਆ।
ਹਾਂ, ਸੱਚੀ ਗੱਲ ਹਾਂ।
ਉਹ ਲੈ ਗਏ ਤੇਰਾ ਨਹੀਂ ਟੈਸਟ ਲੈ ਗਏ ਜਿਹੜਾ ਲਿਜਾਣੇ ਵਾਲਾ ਸੀ, ਉਹਦਾ ਵੀ ਲੈ ਕੇ ਉੱਥੇ ਹੀ ਪਿਆ।
ਨਹੀਂ ਨਹੀਂ ਨਹੀਂ, ਉੱਥੇ ਹੀ ਪਿਆ
ਉਹ ਡਾਕਟਰ ਤਾਂ ਮੈਨੂੰ ਕਹਿੰਦਾ ਸੀ ਉਹ ਲੈਣ ਆਉਂਗੇ।
ਹਾਲੇ, ਕੋਈ ਨਹੀਂ ਆਇਆ, ਕਿਸੇ ਦਾ ਵੀ ਨਹੀਂ ਲੈ ਕੇ ਆਇਆ।
ਕਿਸੇ
ਆਉਣਗੇ ਆਉਣਗੇ।
ਹਾਂ।
ਦਾ ਨਹੀਂ ਲੈ ਕੇ ਗਏ,
ਕੱਲ ਨੂੰ ਲੈ ਕੇ ਜਾਣਗੇ ਫਿਰ।
ਅੱਛਾ,
ਕੱਲ ਕੋਲ ਨੂੰ ਲੈ ਕੇ ਜਾਣਗੇ।
ਸਭ ਦੇ ਪਏ ਆ।
ਫਿਰ ਠੀਕ ਆ। ਹਾਂ, ਉਹ ਵੀ ਜ਼ਰੂਰੀ ਹੁੰਦਾ ਹੈ।
ਉਹ ਚੰਡੀਗੜ੍ਹ ਰਿਪੋਰਟ ਟੈਸਟ।
ਉਹਨਾਂ ਨੇ ਟੈਸਟ 'ਚ ਸ਼ੱਕ ਸੁੱਕ ਕੱਢਣੇ ਹੁੰਦੇ ਆ, ਬਹੁਤ ਤਰ੍ਹਾਂ ਦੇ ਪ੍ਰੋਬਲਮਾਂ ਹੁੰਦੀਆਂ ਸਰੀਰ 'ਚ।
ਹਾਂ ਹਾਂ
ਉਹ ਹਰ ਇੱਕ ਦਾ ਜਿਹਦਾ ਚਾਹੇ ਕਿਸੇ ਵੀ ਚੀਜ਼ ਦਾ, ਇਹ ਜ਼ਰੂਰੀ ਨਹੀਂ ਵੀ ਪਿੱਤੇ ਦਾ, ਕਿਸੇ ਵੀ ਚੀਜ਼ ਦਾ ਆਪਰੇਸ਼ਨ ਕਰਿਆ ਉਹਨਾਂ ਨੇ ਵਿੱਚ ਤਾਂ ਇੱਕ ਪੀਸ ਭੇਜਣਾ ਹੀ ਹੁੰਦਾ ਚੈੱਕ ਕਰਨ ਵਾਸਤੇ।
ਹਾਂ ਹਾਂ ਲੈ ਕੇ ਜਾਂਦੇ ਆ ਉਹ ਚਾਹੇ ਤਲਵਾਰ ਦੇ ਭੇਜਦੇ ਆ।
ਹਾਂ, ਉਹ
ਜਿਹੜਾ ਡੂੰਘਾ ਆਪਰੇਸ਼ਨ ਹੋਣਾ ਉਹ ਤਾਂ ਪੀਸ ਤਾਂ ਲੈਣੀ ਲੈਣਾ।
ਹਾਂ, ਉਹਨਾਂ ਨੂੰ ਐਂ ਹੁੰਦੀ ਵੀ ਦਿੱਕਤ ਕਾਹਤੋਂ ਪੈਦਾ ਹੋਈ, ਉਹਦੇ ਟੈਸਟ ਕਰਕੇ ਫਿਰ ਸਾਰਾ ਟ੍ਰੀਟਮੈਂਟ ਦੇਖਣੇ ਪੈਂਦੇ।
ਉਹ ਐਂ ਹੁੰਦਾ ਵੀ ਕੱਲ ਨੂੰ ਕੋਈ ਪ੍ਰੋਬਲਮ ਹੋਰ ਨਾ ਖੜੀ ਹੋਵੇ, ਵੀ ਹੁਣੇ ਆਪਾਂ ਸ਼ੱਕ ਦੂਰ ਕਰ ਦਈਏ, ਮਰੀਜ਼
ਹਾਂ।
ਹਾਂ, ਤੂੰ
ਉਰੇ ਪਿਆ।
ਹੂੰ
ਛਾਲਾ ਹੁਣ, ਛਾਲਾ ਛਾਲਾ ਨੀਂਦ
ਇਹ ਅੱਧਾ ਘੰਟਾ ਨਹੀਂ ਸੌਇਆ, ਕਹਿੰਦਾ ਜਾਣ ਲੱਗਿਆ ਸਾਨੂੰ, ਕਹਿੰਦਾ ਨੂੰ ਨਲਾ ਦਿਓ। ਉਹ ਤੋਂ ਬਾਅਦ ਕਹਿੰਦਾ ਫਿਰ ਡੰਗਰ ਚਾਰਨ ਚੱਲ ਜਾਂਦਾ, ਛੇ ਸੱਤ ਘੰਟੇ ਬਾਅਦ ਮੁੜਦਾ। ਇਹਨੇ ਤਾਂ ਸਾਡੇ ਡੰਗਰ ਚਰਾਤੇ ਅੱਜ।
ਹਾਂ ਬਾਈ, ਮੈਨੂੰ ਨਹੀਂ ਪਤਾ, ਅਸੀਂ ਇਹਨੂੰ ਸਵੇਰੇ ਨੌ ਵਜੇ ਨਲਾ ਦਿੰਦੇ ਆ, ਬਸ ਸ਼ਾਮ ਨੂੰ ਇਹ ਚਾਰ ਵਜੇ ਉੱਠਦਾ।
ਹਾਂ,
ਹੱਦ ਹੋ ਗਈ।
ਹਾਂ,
ਇਹ ਨਹੀਂ ਸੌਇਆ ਇਹਨੇ, ਮੈਂ ਕਹਿੰਦਾ ਅੱਧਾ ਪੌਣਾ ਘੰਟਾ ਮਸ
ਜਾਂ ਮੰਨ ਲਾ ਵੀ ਇਹ ਸਾਡੇ ਹੁਣ ਗੋਦੀ ਕਰਕੇ ਜਾਂ ਉੱਪਰੇ ਕਰਕੇ ਸਮਝ ਲਓ,
ਬਸ ਉਹ ਲਾ ਲਾ ਇੱਕ।
ਮੇਰੇ ਕੋਲ ਵੀ ਥੋੜੇ ਸਮਾਏ ਜਾ ਕੇ ਮੈਂ ਚੱਕ ਕੇ
ਆਹੀ ਗੱਲਾਂ ਹੋਣੀਆਂ।
ਹਾਂ ਹਾਂ,
ਸੌਂ ਗਿਆ ਮੇਰੇ ਕੋਲ, ਫਿਰ ਇਹ ਫੇਰ ਪੈ ਲਾ ਲਈ ਜਾਣੀ ਢੂਹੀ ਮੰਜੇ ਨੂੰ ਇਹਨੇ।
ਬਹੁਤ ਅੱਧਾ ਪੌਣਾ ਘੰਟਾ ਸੌਇਆ ਬਸ।
ਹਾਂ, ਪੌਣਾ ਘੰਟਾ ਫਿਰ ਫੇਰ ਲੱਗ ਉਹੀ ਕੰਮ।
ਓਏ ਉੱਚੀ ਉੱਚੀ
ਚੱਲ ਕੋਈ ਨਹੀਂ, ਬਾਬਾ ਨਾਨਕ ਕਿਰਪਾ ਕਰੂਗਾ।
ਹਾਂ, ਕਿਆ ਕਹਿਣਾ ਤੂੰ?
ਉੱਚੀ ਪੁੱਚੀ।
ਤੂੰ ਕਿਆ ਕਹਿਣਾ ਹੈ? ਦੱਸ, ਤੂੰ ਕਿਆ ਗੱਲ ਕਰਦਾ?
ਆਏ ਤਾਂ ਹੁਣ ਬਥੇਰਾ ਹੱਸਦਾ, ਸਾਡੇ ਕੋਲ ਤਾਂ ਹੱਸੇ ਹੀ ਨਹੀਂ ਇੱਕ ਦਾ।
ਤੂੰ ਦੱਸ ਕਿਆ ਗੱਲਾਂ ਕਰਦਾ?
ਨਾ ਹੱਸਿਆ
ਤੈਨੂੰ ਕੋਈ ਗੱਲਾਂ ਆਉਂਦੀਆਂ?
ਹਾਂ,
ਜਦ ਮੈਂ ਮੈਚ ਚੋਕੀ ਜਦ ਬਥੇਰਾ ਖੇਡਿਆ, ਉਸ
ਤੈਨੂੰ ਕੋਈ ਗੱਲਾਂ ਆਉਂਦੀਆਂ?
ਅੱਛਾ,
ਤੈਨੂੰ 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 ਕੋਈ
ਤੋਂ ਬਾਅਦ ਫੇਰ ਛਿੜ ਪਿਆ।
ਉਹ ਹੋ ਜਾਂਦਾ, ਖੁਸ਼ਬੂ ਵੀ ਹੁੰਦੀ ਹੈ ਸਰੀਰਾਂ ਦੀ।
ਮੰਮ ਆਉਂਦਾ? ਕੋਈ ਮੰਮ ਗੱਲ ਉੱਠ ਕੇ ਮੰਮ ਗੱਲ ਕੋਈ
ਹਾਂ ਹਾਂ
ਜਾਂ ਤੈਂ ਗੋਦੀ ਚੱਕਣਾ, ਤੇਰੀ ਖੁਸ਼ਬੂ, ਚਰਨਜੀਤ ਦੀ ਖੁਸ਼ਬੂ,
ਸਾਰੀ ਸਾਰੀ ਦੇਖ ਪਿਆਈ ਲੈਣਾ,
ਹਾਂ, ਫਰਕ ਆ।
ਫਰਕ ਆ।
ਸਾਰੀ ਲੈਣਾ ਦੀ ਪਿਆਈ ਲੈਣਾ ਤੇ ਤੂੰ ਮੰਮ ਨਹੀਂ ਕਰ ਸਕਦਾ ਕੋਈ? ਕੋਈ ਮੰਮ ਗੱਲ ਉੱਠ ਕੇ ਕੋਈ ਲੋਤੀ ਖਾ ਲਾ। ਹਾਂ, ਹੋਰ ਕਿਆ?
ਹਾਂ ਹਾਂ, ਲੈ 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 ਲੈ, ਬਹੁਤ ਖਾਬ ਹੋ ਗਿਆ।
ਲੈ ਲੈ ਲੈ।
ਬਾਬਾ ਜੀ ਨੂੰ ਕਹਦੇ ਕਿ ਮੇਰੀ ਮੰਮਾ ਨੂੰ ਠੀਕ ਕਰ ਦਿਓ, ਕਹ ਮੇਰੀ ਮੰਮਾ ਨੂੰ ਠੀਕ ਕਰ ਦਿਓ।
T T T T T.
ਤੇਰੀ ਛੇਤੀ ਸੁਣਨੀ, ਸਾਡੀ ਲੇਟ ਸੁਣੂਗਾ। ਕਹ ਮੰਮਾ ਨੂੰ ਠੀਕ ਕਰ ਦਿਓ ਵਾਹਿਗੁਰੂ ਜੀ। ਹਾਂ, ਚਲੋ ਠੀਕ ਹੈ ਜੀ, ਮਿਲਾਂਗੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।
ਆਹ ਦੇਖ ਲਾ, ਉਹਨਾਂ ਨੇ ਕੌਰੂ ਕੱਢਿਆ ਦੋਨਾਂ ਨੇ।
ਕਿਵੇਂ ਆ?